ਮੇਰੀ ਦੀਦੀ ਆਈ ਵੀ ਹੈ ਜੀ, ਮਿਲ ਲਓ। ਕਹਿਤਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਸਾਡਾ ਹਿਟਲਰ ਬੰਦਾ ਜੀ, ਦੇਖ ਲਓ, ਪਹਿਲਾਂ ਤਾਂ ਗਾਲਾਂ ਕੱਢੀ ਜਾਊ ਹੈਨਾ, ਆਹ ਨਹੀਂ ਕਰਦੀ, ਉਹ ਨਹੀਂ ਕਰਦੀ, ਫੇਰ ਬਾਅਦ ਚ ਕਹਿੰਦੇ ਨੇ ਵੀਡੀਓ ਸ਼ੁਰੂ ਕਰ, ਸਤਿ ਸ਼੍ਰੀ ਅਕਾਲ ਬੁਲਾ, ਦੀਦੀ ਨੂੰ ਮਿਲਾ ਦੀ। ਲਓ ਜੀ, ਦੀਦੀ ਆ ਗਈ, ਮਿਲ ਲਓ ਜੀ, ਮਿਲਾ ਦੋ।
ਅੱਛਾ ਲਓ ਜੀ, ਇੱਧਰ ਮਿਲੋ ਦੀਦੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ ਭਾਈ?
ਹਾਂਜੀ, ਸਭ ਠੀਕ ਠਾਕ ਆ ਜੀ।
ਗਲਤ ਕਰ ਦਿੱਤੀ ਉਹ ਠੀਕ ਹੈ ਤੀ।
ਭਾਈ ਕੁੜੀਆਂ ਦੇ ਹੋ ਗਏ ਪੇਪਰ ਹੈਂ?
ਹੋਰ ਕੁੜੀਆਂ ਨੇ ਮੇਰੀ ਜਾਨ ਖਾ ਲਈ, ਕਹਿੰਦੀ ਮੰਮੀ ਸਾਨੂੰ ਤਾਂ ਅੱਧੇ ਛੱਡ ਗਿਆ।
ਹਾਂ।
ਕਹਿੰਦੀ ਅਸੀਂ ਮਾਮੇ ਨਾਲ ਕੰਮ ਸਿੱਖਣਾ ਵਲੌਗ ਬਣਾਉਣੇ ਦਾ।
ਅੱਛਾ ਠੀਕ ਆ।
ਮੈਂ ਕਿਹਾ ਜਾਓ ਜਾਓ, ਛੇਤੀ ਜਾਓ, ਸਿੱਖੋ ਜਾ ਕੇ।
ਹੂੰ, ਨਾ ਨਾ ਠੀਕ ਆ, ਠੀਕ ਆ।
ਉੱਧਰ ਮੇਰੇ ਬੱਚਿਆਂ ਦਾ ਦੇਖ ਲੈ।
ਇੱਧਰ ਭਾਈ ਸਾਡਾ ਬੈਠਾ ਲੱਡੂ, ਬੁਲਾ ਦੇ
ਸਤਿ ਸ਼੍ਰੀ
ਬੁਲਾਓ ਪੁੱਤ,
ਪੁੱਤ।
ਅਕਾਲ।
ਸੱਚ
ਪਾਓ।
ਬੁਲਾਓ ਪੁੱਤ, ਸਤਿ ਸ੍ਰੀ ਅਕਾਲ।
ਚਾਚ ਇੱਧਰ ਨੂੰ ਮੂੰਹ ਕਰ।
ਮੂੰਹ ਕਰ ਚਾਚੂ ਕਨੀ ਨੂੰ।
ਸਤਿ ਸ਼੍ਰੀ ਅਕਾਲ।
ਲੈ ਐਕਸਪ੍ਰੈਸ਼ਨ ਤਾਂ ਦੇਖ।
ਸੱਚ ਪਾਪ ਵੀ ਕਰ ਦੋ, ਦੂਈ ਤਰ੍ਹਾਂ ਹੀ ਪਾਪਾ ਕਰ ਦੋ।
ਹਾਏ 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 ਹਾਏ,
ਇਹ ਸਾਡਾ ਬੁੰਗੜਾ ਹੀ ਬੁਲਾਇਆ ਕਰੂੰਗਾ ਭਾਈ ਪਾ ਛਾਛੀ ਗੱਲ ਫਿਰ ਨਾ।
ਐ ਹੈ ਇਹ ਮੇਰੇ ਪੁੱਤ।
ਸਾਡਾ ਆ ਵੀ ਲੱਡੂ ਸਤਿ ਸ਼੍ਰੀ ਅਕਾਲ ਬੁਲਾਏ ਕਰੂੰਗਾ ਜੀ।
ਹਾਂ, ਛਾਛੀ ਕਾ ਪਾਇਆ ਕਰੂੰਗਾ ਸਾਡਾ ਲੱਡੂ।
ਹਾਂ ਮਿਲੋ ਜੀ ਮੰਮੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ ਜੀ?
ਹਾਂ, ਠੀਕ ਠਾਕ ਆ, ਵਧੀਆ।
ਹਾਂ ਚਲੋ ਵਧੀਆ ਹੀ ਚਾਹੀਦਾ।
ਹਾਂ, ਹੋਰ
ਆਹ ਮੰਮੀ ਸਲਾਬ ਬਹੁਤ ਆਉਣ ਲੱਗ ਗਈ ਇੱਧਰ ਨੂੰ ਹਨਾ?
ਹੋਰ ਪਤਾ ਨਹੀਂ ਕਾਹਦੇ ਲੱਗ ਗਈ ਆਣ ਬਿੰਦੇ, ਮੈਨੂੰ ਤਾਂ ਲੱਗਦਾ ਇਹ ਪੂਰੇ ਪੈ ਪਏ ਵੀ ਲੱਗਦੇ ਮੈਨੂੰ।
ਨਹੀਂ ਨਹੀਂ,
ਹਾਂ
ਨਹੀਂ ਵੀ ਤੇ ਜਿਹਦੇ ਆਪਾਂ ਨੇ ਮਕਾਨ, ਹਾਂ ਮਕਾਨ ਬਣਾਇਆ ਤਾਂ ਉਹ ਵੀ ਤਾਂ ਕਹਿੰਦਾ ਨਾ ਥੱਲੇ ਲਪਾਈ ਕਰਾਓ, ਸਲਾਬ ਨਹੀਂ ਆਉਂਦੀ।
ਆ ਆ ਕੰਧ ਜੀ ਸਾਰਾ ਕੁਝ ਕਰਾ ਲਿਆ, ਨਾਲੇ ਤਾਂ ਕਹਿੰਦੇ ਤੇ ਨਿਊਆਂ ਨੂੰ ਕਹਿੰਦੇ ਵੀ ਪਲਾਸਟਰ ਕਰਾ ਲਓ
ਹਾਂ, ਪਲਾਸਟਰ।
ਹਾਂ,
ਹੈਂ, ਵੀ ਸਲਾਬ ਨਹੀਂ ਆਉਂਦੀ। ਅਸੀਂ ਨਿਊਆਂ ਨੂੰ ਪਲਾਸਟਰ ਵੀ ਕਰਾਤਾ ਤਾ।
ਮੈਂ ਨਾ
ਹੋਰ ਸਾਰਾ ਕੁਝ ਆਪਣੇ
ਫੇਰ
ਪਲਾਸਟਰ ਵੀ ਕਰਿਆ ਸਾ,
ਤੌਰ ਤੇ ਵੀ।
ਫੇਰ ਕੋਈ ਬੰਦਾ ਕਹਿੰਦਾ ਬਾਈ ਥੱਲੇ ਜਿਹੜਾ ਭਰਤ ਪਵਾਉਣਾ ਏ ਉਹ ਸੁਆਹ ਦਾ ਪਵਾਇਓ, ਥਰਮਲ ਵਾਲੀ ਸੁਆਹ ਜਿਹੜੀ ਡੀ ਸੀ ਐਮ ਵਾਲੀ ਤਾਂ ਥੋੜ੍ਹੀ ਸਸਤੀ ਮਿਲੀ ਜਾਂਦੀ ਹੈ, ਤਾਂ ਥਰਮਲ ਵਾਲੀ ਦਾ ਪਵਾਇਆ ਤਾਂ ਉਹ ਉਹ ਮਹਿੰਗੀ ਤੀ, ਉਹ ਮਿੱਟੀ ਦੇ ਬਰਾਬਰ ਆ, ਮਿੱਟੀ ਦੇ ਮਣੀ ਮੋਟੀ ਉਹ ਥੱਲੇ ਆ, ਉਹਦਾ ਭਰਤ ਪਵਾਇਆ ਵੀ ਚੱਲ
ਹਾਂ। ਅੱਛਾ। ਹਾਂ।
ਫੇਰ
ਸਲਾਬ ਨਾ ਆਵੇ। ਹੈਂ ਕੰਮ ਫੇਰ
ਫੇਰ ਉਹੀ ਕੰਮ ਹੋ ਗਿਆ,
ਤਾਂ ਵੀ
ਉਹੀ ਹੋ ਗਿਆ।
ਫੇਰ ਆਹੀ ਕੁਛ ਹੋ ਗਿਆ।
ਸਾਰੇ ਚਾਹੇ ਫੇਰ
ਹੋਰ
ਬਸ
ਸਾਰੇ ਕੰਧ
ਇੰਨਾ ਕੁਛ ਇੰਨਾ ਕੁਛ
ਆਹ ਕੰਧ ਪਰ ਜ਼ਿਆਦਾ ਏ ਪਰ
ਬਸ ਇਹ ਕੰਮ ਕਿਆ ਕਰੇ ਬਸ।
ਸਾਰੀ ਸਲਾਵੇ ਸਲਾਬ ਹੋ ਗਈ।
ਲੈ ਦੱਸ ਸਲਾਬ।
ਮੈਂ ਨਹੀਂ ਤੀ ਨਾ ਗਾਹ ਪਾਉਣ ਨੂੰ ਤਾਂ ਸਲਾਬਾਂ ਚੜ ਗਈਆਂ।
ਹਾਂ ਭਾਈ, ਸਾਡਾ ਬੰਦਾ ਥੋੜਾ ਲੇਟ ਹੋ ਗਿਆ ਆਣੇ ਚ,
ਬਸ।
ਅੱਛਾ, ਇੱਕ ਕੰਮ ਹੋਰ ਆ, ਆਹ ਦੇਖ ਲੈ ਬੂਈ ਕਿਆ ਲਈ ਮੇਰੇ ਪੁੱਤ ਨੂੰ।
ਮਕਾਨ ਪੈ ਗਿਆ ਤਾਂ।
ਆਹ ਦੇਖ ਲੈ, ਇਹ ਆ ਦੇਖ ਮੇਰੇ ਪੁੱਤ ਨੂੰ ਬੂਈ ਕਿਆ ਲੈ ਕੇ ਆਈ ਹੈ।
ਭਾਈ ਕਿਆ ਲੈ ਕੇ ਆਈ ਆ ਬੂਈ?
ਪੁੱਤ ਕਿਹਦੀ ਆਈ ਨੂਰ?
ਬੱਲੇ ਚੱਪਲਾਂ।
ਕਿਹਦੇ ਚੱਪਲ ਆਈ?
ਕਿਹਦੀ ਆ ਪੁੱਤ?
ਕਿਹਦੀ ਆਈ?
ਮੇਰੀ
ਉਹ ਕਹਿੰਦੀ ਪਾਓ ਮੇਰੇ।
ਪਾ ਲਈ ਇੱਕ ਵਾਰ ਤਾਂ ਪਾ ਲੀਆਂ, ਇੱਕ ਵਾਰ ਪਾ ਕੇ ਖੋਤੀਆਂ।
ਹਾਂ ਅੱਛਾ
ਇਹ ਹੁਣ ਮੇਰਾ ਪੁੱਤ ਪਾ ਕੇ ਦਿਖਾਊਗਾ ਭਾਈ, ਦੇਖਿਓ ਹੁਣ ਮੇਰੇ ਪੁੱਤ ਨੇ ਪਾ ਕੇ ਦਿਖਾਣੀ ਤੁਹਾਨੂੰ ਚੱਪਲਾਂ।
ਹਾਂ
ਪੁੱਤ ਅੱਗੇ ਕਰ ਪਿਆ ਇਹ
ਹੂੰ ਲੈ ਭਾਈ ਪਾ ਕੇ ਦਿਖਾਉਂਗਾ ਲੱਡੂ ਸਾਡਾ ਹੁਣ ਚੱਪਲ। ਲੱਡੂ
ਉਂਗਲੀਆਂ ਕਰ ਲੀਆਂ। ਇਹ ਹੁਣ ਦੇਖ,
ਬੈਠੀ ਦੇਖੀ ਕਿਕਣਾ ਹੈ ਚੁੱਪ ਕਰਕੇ ਮਟੂ ਜਿਆ, ਐਨੀ ਸਾਊ ਤਾਂ ਹੈਗੀ ਆ ਤੂੰ ਕਿਤੇ।
ਇਹ ਇਹ ਲਓ ਜੀ, ਇਹ ਆ ਦੇਖੀ ਮੇਰੇ ਪੁੱਤਾਂ ਸੋਹਣੀ ਸੋਹਣੀ ਚੱਪਲਾਂ ਪਾਉਣ ਲੱਗਿਆ ਮੇਰਾ ਪੁੱਤ। ਦੇਖੀ ਹੁਣ ਭਾਈ ਕਿੰਨਾ ਸੋਹਣਾ ਗੱਗਣਾ ਮੇਰੇ ਪੁੱਤ ਨੇ ਹੁਣ, ਹੈਨਾ?
ਖੁਸ਼ ਹੋਈ ਪਈ ਆ।
ਚੱਪਲਾਂ
ਹੁਣ ਤਾਂ ਚੱਪਲਾਂ ਦੇ ਦੋ ਤਿੰਨ ਜਿਹੜੀ ਪਰਸੋਂ ਪਰਸੋਂ ਚੌਥੇ ਨਾ ਦੀਦੀ ਅਸੀਂ ਗਏ ਤੇ ਬਾਜ਼ਾਰ ਨੂੰ, ਅਸੀਂ ਉਹ ਲਿਆਏ ਜਿਹੜੀਆਂ ਚੂੰ ਚੂੰ ਕਰਦੀਆਂ ਹੁੰਦੀਆਂ ਸੀਟੀ ਜੀ ਵਾਲੀਆਂ।
ਹਾਂ ਹਾਂ ਹਾਂ
ਬਾਈ ਇਹ ਤਾਂ ਭੱਜੀ ਫਿਰੇ ਵਿਹੜੇ 'ਚ ਚੂੰ ਚੂੰ ਚੂੰ।
ਪਹਿਲਾਂ ਤਾਂ ਤੁਰੇ ਨਾ, ਪਹਿਲਾਂ ਤਾਂ ਹੌਲੀ ਹੌਲੀ ਤੁਰੇ, ਡਰੇ ਵੀ ਪਤਾ ਨਹੀਂ ਕਿਆ ਬਾਤ ਆ।
ਹਾਂ
ਫੇਰ ਇੰਨੀ ਤੇਜ਼ ਹੋ ਗਈ, ਫੇਰ ਤਾਂ ਭੱਜਣੇ ਲੱਗ ਗਈ, ਫੇਰ ਤਾਂ ਖੜੇ ਹੀ ਨਾ ਹੱਥੇ
ਭੱਜ।
ਫੇਰ ਉਹ ਦੇਖੀ ਗਲੋਟੜੀ ਉਹ ਖਾ ਚੱਲੀ ਦੀ।
ਨਾ ਕਿਸੇ, ਫੇਰ ਤਾਂ ਕਿਸੇ ਦੇ ਹੱਥੇ ਨਾ ਆਵੇ।
ਮੰਮੀ
ਹਾਂ,
ਆ ਦੇਖੋ ਜੀ, ਨਵੀਂ ਆਈਟਮ ਬਣਾ ਲਈ ਅੱਜ।
ਦੇਖੀ ਹਾਂ ਕਿਆ ਤਿਆਰ ਕਰਤਾ।
ਉਹ ਸਾਲਿਓ ਆ ਕਿਆ ਤਿਆਰ ਕਰਤਾ ਭਾਈ।
ਖਾ ਕੇ ਦੇਖੋ।
ਲੈ ਅੱਛਾ, ਅੱਜ ਨਵਾਂ ਕੁਛ ਬਣਾਇਆ ਹੈ,
ਦੇਖ ਮੰਮੀ ਚੈੱਕ ਕਰਕੇ ਭਾਈ। ਹਾਂ
ਆ ਦੇ ਦੇ ਨੂਰ ਨੂੰ ਵੀ। ਏ ਨਾ।
ਬਹੁਤ ਵਧੀਆ ਹੈ।
ਹੈਂ ਵਧੀਆ ਏ।
ਹੈਂ ਹੂੰ,
ਹਾਂ ਇਹ ਨਵੀਂ ਡਿਸ਼ ਤਿਆਰ ਕਰੀ ਅੱਜ।
ਗੁੱਡ ਗੁੱਡ ਹੈ, ਵਧੀਆ ਬਣਿਆ।
ਨੈਕਸਟ ਨੈਕਸਟ
ਹਾਂ ਅੱਛਾ ਲੈ ਭਾਈ ਫਿਰ ਤਾਂ ਸੌਖਾ ਕੰਮ ਹੈ ਇਹ ਤਾਂ।
ਹੂੰ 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 ਹੂੰ
ਜੈਸਮੀਨ ਦੱਸ ਤਾਂ ਸਹੀ ਮਾੜਾ ਜਿਹਾ ਕਿਆ ਬਣਾਉਂਦੀ ਆ।
ਬਾਅਦ ਚ ਦੱਸਾਂ।
ਲੈ ਦੱਸ।
ਨੂਰ ਨੂੰ ਕੱਲਾ ਬ੍ਰੈਡ ਦੇ ਦੋ,
ਆ ਦੇਖੀਏ ਵੀ,
ਉਹ ਦੇਖੋ ਉਧਰ, ਉਹ ਕਹਿੰਦੀ ਮੈਨੂੰ ਵੀ ਦਓ ਭਾਈ।
ਲੈ ਫੜ,
ਲੈ ਲਾ ਲੈ। ਉਹ ਸਾਰਾ ਕਹਿੰਦੀ ਸਾਰਾ ਹੀ ਦੇ।
ਆ ਲੈਣਾ ਸਾਰੇ ਹੀ ਕਹਿੰਦੇ।
ਉਹ ਪੁੱਤ ਤੇਤੇ ਖਿੰਡ ਜਾਣਾ ਇਹ।
ਆ ਤਾਂ ਆ ਫੜ, ਏਦਾਂ ਫੜਾ ਦੇ।
ਇੱਕ ਨਾਰਮਲ ਬ੍ਰੈਡ ਦੇ ਦੋ। ਆ ਲੈ ਨੂਰ, ਆ ਲੈ, ਆ ਲੋ, ਇਹਦੇ ਵਿੱਚ ਲਾਤਾ ਮੈਂ।
ਆਹ ਦੇ ਦੋ। ਹਾਂ ਆ ਲੈ ਲਾ, ਆ ਲੈ ਲਾ, ਆ ਲੈ ਲਾ ਪੁੱਤ।
ਚੱਲ
ਹਾਂ ਸ਼ਾਬਾਸ਼।
ਚਲੋ, ਤੂੰ ਖਾ ਕੇ ਦਿਖਾਓ, ਚੱਲ।
ਲੈ ਆਓ ਮੇਰੇ ਅਸਿਸਟੈਂਟਾਂ ਨੂੰ ਵੀ ਮਿਲੋ।
ਇੱਧਰ ਭਾਈ ਕੁੜੀਆਂ ਲੱਗੀਆਂ ਵੀ ਆਪਣੀ ਮਾਮੀ ਦੀ ਹੈਲਪ ਕਰਾਉਣ ਹੈ।
ਚਲੋ ਸਤਿ ਸ਼੍ਰੀ ਅਕਾਲ।
ਬੁਲਾਓ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਾਡਾ ਸੁੱਖੀ ਕੈਮਰਾਮੈਨ।
ਸਾਡਾ ਸੁੱਖੀ ਬੰਦਾ ਆ ਗਿਆ ਜੀ, ਕੈਮਰਾਮੈਨ।
ਹਾਂ, ਮਿਲੋ ਇਹਨੂੰ ਸੁੱਕੀ ਨੂੰ।
ਸਾਡੇ ਸੁੱਖੀ ਨੂੰ ਸਪੈਸ਼ਲ ਮਿਲਣਾ ਚਾਹੀਦਾ ਤੁਹਾਨੂੰ।
ਹਾਂ ਸਾਡਾ ਕੈਮਰਾਮੈਨ ਆ ਗਿਆ ਭਾਈ।
ਹੂੰ
ਜੈਸਮੀਨ ਦੱਸ ਤਾਂ ਸਹੀ ਫੇਰ ਹੁਣ ਕਿਆ ਬਣਾਉਂਦੀ ਅੱਜ
ਕਿਹਨੇ ਖਾਧਾ? ਮੰਮੀ ਨੂੰ ਪੁੱਛੋ ਇੱਕ ਵਾਰ ਵੀ ਕਿਆ ਕਿਆ ਪਾਇਆ। ਮੰਮੀ ਦੱਸੂਗੇ ਤਾਂ ਸਹੀ, ਉਹ ਸਾਹਮਣੇ ਖਾਂਦੀ।
ਮੰਮੀ? ਕਹਿ ਜਾ
ਮੈਨੂੰ ਨਹੀਂ ਭਾਈ ਪਤਾ ਕਿਆ ਕਰੀਮ ਕਰੀਮ ਪਾਈ।
ਕੁਛ ਤਾਂ ਪਤਾ ਲੱਗਿਆ ਹੁਣ ਵੀ ਇਹਦੇ ਚ ਮੈਨੂੰ ਆਹ ਚੀਜ਼ ਲੱਗਦੀ, ਇੱਕ ਅੱਧੀ ਚੀਜ਼ ਦਾ ਤਾਂ
ਇੱਕ ਅਸੀਂ ਪਾਇਆ ਵਾ ਇੱਕ ਕੱਦੂ, ਆਹੋ ਕੱਦੂ,
ਮੰਮੀ ਇੱਕ ਅੱਧੀ ਆਈਟਮ ਦਾ
ਕੱਦੂ ਪਾਇਆ ਵਾ ਅੱਜ ਸਵੇਰੇ, ਕੱਦੂ ਖਾਧਾ ਨਾਲੇ।
ਖੀਰਾ।
ਇੱਕ ਤਾਂ ਪਾਇਆ ਖੀਰਾ ਹੈ,
ਹਾਂ ਹੂੰ
ਇੱਕ ਫਿਰ ਉਹ ਕਰੀਮਾਂ ਦੀਆਂ ਪਾਤੀਆਂ, ਮਿਊਨਿਸ
ਇੱਕ ਪਾਈ ਆ ਖਟਿਆਈ ਹੈਂ
ਖਟਿਆਈ ਸੌਸ।
ਸੌਸ ਪਾਤੀ, ਮਿਊਨਿਸ ਪਾਤੀ,
ਸੌਸ, ਹੋਰ ਪਤਾ ਨਹੀਂ ਕਿਆ ਕੁਛ, ਮੈਨੂੰ ਨਹੀਂ ਪਤਾ, ਕਰੀਮਾਂ ਦੇ ਡੱਬੇ।
ਹਾਂ
ਮਿਊਨਿਸ ਪਾਤੀ ਸਰ, ਮਿਊਨਿਸ ਪਾਤੀ।
ਹਾਂ, ਇਹ ਤੁਸੀਂ ਜਾਣਦੇ, ਮੈਂ ਨਹੀਂ ਜਾਣਦੀ,
ਮਿਊਨਿਸ।
ਭਾਈ ਅਹ, ਹੈ ਬਿੰਦੇ,
ਮੈਂ ਤਾਂ ਖਾ ਕੇ ਦਿਖਾ।
ਨਾ ਨਾ ਠੀਕ ਹੈ।
ਤੇਰੇ ਜੀਜਾ ਲੈਣ ਗਿਆ ਨਿਆਣੇ ਸਕੂਲ ਚੋਂ, ਉੱਥੇ ਸੁੱਖੀ ਰਾਂ ਦੇ ਖੈਰ ਤੋਂ, ਉੱਥੇ ਸਾਨੂੰ ਭਾਈ ਵਿਊ ਮਿਲੇ।
ਹਾਂ ਹੂੰ
ਉਹ ਕਹਿੰਦੇ ਜਿਹੜੇ ਵੀ ਤੁਹਾਡੇ ਅਸੀਂ ਸਾਰੇ ਉਹ ਦੇਖਦੇ ਆ ਬਲੌਗ,
ਬਲੌਗ ਦੇਖਦੇ ਹਾਂ
ਹਾਂ
ਹੂੰ,
ਵਿਚਾਰੇ ਬਹੁਤ ਉਹ ਖੁਸ਼ ਹੋ ਰਹੇ ਭਾਈ, ਅਸੀਂ ਤੁਹਾਨੂੰ ਪਹਿਲੀ ਵਾਰ ਦੇਖਿਆ ਤੇਰੇ ਜੀਜੇ ਨੂੰ ਮਿਲੇ।
ਦੀਦੀ ਦਿਖਾ।
ਹੂੰ ਨਹੀਂ ਇੱਕ
ਪਛਾਣ
ਫਿਰ ਪਿੱਛੇ ਕਹਿੰਦੇ ਕਿੱਥੇ?
ਦਿਨ ਮੈਨੂੰ ਇੱਕ ਦਿਨ ਮੈਨੂੰ ਫੋਨ ਆਇਆ ਦੀਦੀ, ਅ ਚੱਪਰ ਚਿੜੀਓ ਪਿੰਡ ਆ ਉਹਨਾਂ ਦਾ ਮੈਨੂੰ ਲੱਗਦਾ।
ਹਾਂ। ਅੱਛਾ।
ਹਾਂ ਉਹਦਾ ਭੈਣ ਦਾ ਫੋਨ, ਚੱਪਰ ਚਿੜੀਓ ਪਿੰਡ ਆ। ਉਹ ਕਹਿੰਦੇ ਵੀ ਸਾਨੂੰ ਤਾਂ ਕਹਿੰਦੇ ਭਾਜੀ ਬਹੁਤ ਉਹ ਹੋਇਆ ਜਿੱਦਣ ਤੁਸੀਂ ਪਾਰਕ ਮਾ ਤੇ ਮੁੜ ਕੇ ਗਏ ਉੱਥੇ ਚੱਪਰ ਚਿੜੀ ਤੇ ਵੀ ਉਹ ਬੰਦ ਤਾਂ ਸੋਮਵਾਰ ਨੂੰ।
ਹਾਂ ਹਾਂ
ਨਾ ਐਤਵਾਰ ਨੂੰ ਸੱਚ ਨਾ ਸੋਮਵਾਰ ਨੂੰ ਗਏ ਤੇ ਆਪਾਂ, ਹਾਂ
ਹਾਂ, ਸੋਮਵਾਰ।
ਸੋਮਵਾਰ ਨੂੰ ਗਏ ਸੀ।
ਸੋਮਵਾਰ ਨੂੰ ਬੰਦ ਦਾ। ਕਹਿੰਦੇ ਸਾਨੂੰ ਤਾਂ ਬਹੁਤ ਫੀਲ ਹੋਇਆ ਵੀ ਉਹ ਹੋ ਗਿਆ, ਦੱਸ ਕੋਲ ਤੇ ਮੁੜ ਗਏ ਭਾਜੀ ਨਾ, ਇਹਨਾਂ ਨੂੰ ਦੱਸ ਵਿਚਾਰਿਆਂ ਨੂੰ ਪਤਾ ਨਹੀਂ ਤਾਂ ਹੈਗਾ ਵੀ ਬੰਦ ਹੁੰਦਾ।
ਹਾਂ
ਚੱਲੇ ਉੱਤੋਂ ਜਾ
ਕਹਿੰਦੇ ਜੇ ਤੁਹਾਨੂੰ ਸਾਨੂੰ ਪਤਾ ਹੁੰਦਾ ਤੁਸੀਂ ਵੀ ਅਸੀਂ ਤੁਹਾਨੂੰ ਘਰ ਨੂੰ ਲੈ ਕੇ ਜਾਂਦੇ। ਉਰੇ ਸਾਡੇ ਪਿੰਡ ਵੀ ਗੁਰਦੁਆਰਾ ਸਾਹਿਬ ਇੱਕ ਬਹੁਤ ਵਧੀਆ,
ਉੱਧਰ ਵੀ ਕਰਨਾ।
ਹਾਂ, ਉਹ ਚੱਪਰ ਜਿਹੜੀ ਦਾ।
ਉੱਥੇ ਕਹਿੰਦੇ ਪ੍ਰੋਗਰਾਮ ਹੁੰਦਾ ਬਹੁਤ ਤਕੜਾ।
ਹਾਂ,
ਹਾਂ, ਕਹਿੰਦੇ ਵੀ ਅਸੀਂ ਤੁਹਾਨੂੰ ਬੁਲਾਉਂਗੇ, ਉੱਥੇ ਆਇਓ ਤੁਸੀਂ, ਉੱਥੇ ਦਾ ਬਲੌਗ ਪਾਇਓ ਜ਼ਰੂਰ।
ਅੱਛਾ। ਹੂੰ ਹੂੰ।
ਵੀ ਪਰ ਕਹਿੰਦੇ ਸਾਨੂੰ ਬਹੁਤ ਅਫਸੋਸ ਹੋਇਆ ਵੀ ਦੱਸ ਕੋਲ ਤੇ ਵੀ ਆਏ ਏਡੀ ਦੂਰ ਦੇਖਣ ਚੱਪਰ ਜਿਹੜੀ।
ਨਹੀਂ, ਸਾਨੂੰ ਵੀ ਉਹਨਾਂ ਨੇ ਕਿਹਾ ਸੀਗਾ, ਪ- ਬਹੁਤ ਵਿਚਾਰੇ ਉਹ ਕਰੇ, ਕਹਿੰਦੇ ਵੀ
ਹਾਂ
ਚੂਚੂ ਕਰਤਾ ਗੰਦਾ।
ਮੈਂ ਕੱਦੇ ਦੇਖਦਾ, ਕਹਿੰਦਾ ਵੀ ਫਿਰ ਤੁਸੀਂ ਸਾਨੂੰ ਕਹਿੰਦਾ ਆਪਣਾ ਘਰ ਦੱਸੋ ਕਿੱਥੇ।
ਹੂੰ
ਮੇਰੇ ਤੇਰੇ ਭਾਜੀ ਨੇ ਐਡਰੈਸ ਦੱਸਿਆ ਵੀ ਉੱਥੇ ਆ, ਵੀ ਉੱਥੇ ਆ ਜੇ ਬਰਿਆਲੀ 'ਚ।
ਹਾਂ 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 ਉਹੀ ਗੱਲ ਆ।
ਬਹੁਤ ਖੁਸ਼ ਹੋਏ, ਕਹਿੰਦਾ ਸਾਤੇ ਵੀਡੀਓ ਦੇਖੇ ਬਗੈਰ ਰਹਿ ਨਹੀਂ ਹੁੰਦਾ, ਕਹਿੰਦੇ ਜਦ ਤੱਕ ਸਾਨੂੰ ਵੀਡੀਓ ਨਹੀਂ ਨਾ ਦੇਖਦੇ ਅਸੀਂ, ਕਹਿੰਦੇ ਇੱਕ ਲੇਖੇ ਦਾ ਵੀ ਜਿੱਕਣਾ ਆਪਾਂ ਰੋਟੀ ਖਾ ਲਈ ਨਾ ਖਾ ਲਈ, ਐ ਨਹੀਂ ਹੁੰਦਾ ਵੀ ਹਾਂ ਅੱਜ ਅਸੀਂ ਕੁਝ ਕਰੇ ਨਹੀਂ, ਕਹਿੰਦੇ ਉੱਪਰ ਵੀਡੀਓ ਦਾ
ਹਾਂ ਨਹੀਂ ਨਹੀਂ ਸਹੀ। <laughs> ਉਹ ਇੱਕਣਾ ਹੀ ਆ। ਬਿਲਕੁਲ ਬਿਲਕੁਲ ਹਾਂ ਹਾਂ
ਅੱਛਾ।
ਐਕਣੀ ਮੈਨੂੰ ਵੀ ਕਦੋਂ ਨੇ ਕਿਹਾ ਕਣੀ ਫੋਨ ਆਉਂਦੇ ਆ।
ਹੂੰ
ਹਾਂ ਬਿਲਕੁਲ ਬਿਲਕੁਲ।
ਆਪ ਹੀ ਕਹਿੰਦੀ ਖੁਦ ਆਈ ਦੀ।
ਕੌਣ?
ਉਹਦੀ ਕਾਲੇ ਉਹਦੀ ਬਹੂ ਸਰਜੀਤ ਦੀ ਘਰ ਵਾਲੀ ਕੁੜੀ ਕਹਿੰਦੀ ਅਸੀਂ ਤਾਂ ਆਂਟੀ ਤੁਹਾਡੇ ਰੋਟੀ ਚਾਹ ਪੀਣੀ ਆ, ਦੇਖਣਾ ਹੀ ਦੇਖਣਾ ਸਾਨੂੰ, ਜਦ ਤੱਕ ਅਸੀਂ ਰੋਹਨ ਦੇਖਦੇ ਨਹੀਂ ਨਾ, ਜਦ ਤੱਕ
ਹਾਂ ਅੱਛਾ।
ਕਿ ਚੈਨੀ
ਸਾਨੂੰ ਰੋਟੀ ਨਹੀਂ ਚੰਗੀ ਲੱਗਦੀ। ਉਹ ਵੀ ਕਹਿੰਦੀ ਆ। ਹੋਰ ਕਹਿੰਦੀ ਬਹੁਤ ਸਾਨੂੰ ਪਿਆਰ ਲੱਗਦੀ ਹੈ ਸਾਡੇ ਰਹਿ ਨਹੀਂ ਹੁੰਦਾ ਦੇਖੇ ਬਗੈਰ।
ਹਾਂ ਨਹੀਂ ਬਿਲਕੁਲ ਬਿਲਕੁਲ। ਜਿਹੜਾ ਹੁਣ ਮੰਨ ਹਾਂ ਜਿਹੜਾ ਬੰਦੇ ਦਾ ਦਿਲ ਤੇ ਅਟੈਚਮੈਂਟ ਆ ਨਾ, ਉਹ ਫਿਰ ਅਗਲਾ ਦੇਖ।
ਨਾ ਇੱਕ ਦਿਨ ਪੰਮੀ ਦਾ ਫੋਨ ਆ ਗਿਆ, ਜਿਹੜੇ ਇੱਥੇ ਦੇ ਆ
ਲੈ ਸਾਨੂੰ ਦੱਸੇ ਉਰੇ।
ਭਾਵਾਲ ਤੇ
ਭਵਾਲ ਤੇ ਸ਼ੇਰਾ ਬਾਈ ਹੈ ਨੀ, ਉਹਦੀ ਭੈਣ
ਅੱਛਾ। ਹਾਂ ਭਾਈ
ਸ਼ੇਰੇ ਮਾਮੇ ਨਹੀਂ
ਤੇਰੇ ਮਾਮੇ।
ਮੇਰੇ ਨਾਲ, ਅੱਛਾ ਅੱਛਾ, ਮੇਰੇ ਨਾਲ ਉੱਥੇ ਨਾ ਸੇਵਾ ਕਰਦੀ ਆ, ਮੈਂ ਫੜਿਆ ਮੁੰਡੇ ਨੂੰ,
ਹੂੰ
ਕੋਈ ਨਾ ਠਹਿਰ ਕੇ।
ਬਾਬਾ ਜੀ ਪਰ ਸੇਵਾ ਕਰਦੀ ਆ ਸੰਗਤ।
ਹੂੰ
ਉਹ ਵੀ ਮੈਨੂੰ ਕਹੇ ਕਈ ਵਾਰ ਕਹਿਣਾ ਆਉਂਦੇ, ਕਹਿੰਦੇ ਸਾਨੂੰ ਦੱਸੇਗਾ ਕਿੰਨੇ ਟਾਈਮ ਨਾਲ ਪੈਂਦਾ ਹੈ, ਕਿੰਨੇ ਵਜੇ ਉਹ ਪੈਂਦਾ ਹੈ, ਕਹਿੰਦੇ ਸਾਨੂੰ ਨਹੀਂ ਦੇਖੇ ਤੇ ਉਹ ਹੁੰਦਾ ਹੈਗਾ।
ਅੱਛਾ।
ਸਾਡੇ ਨਾਲ ਕਹਿੰਦੇ ਇੱਕ ਦਿਨ ਵੀਡੀਓ ਬਣਾਣੀ, ਮੈਂ ਕਿਹਾ ਕੋਈ ਨਾ ਤੁਸੀਂ ਤਿਆਰ ਰਹੋ, ਮੈਂ ਬਣਵਾ ਦੂੰਗੀ ਨੂੰ ਬੁਲਾ ਕੇ।
ਕਿ ਕਿ ਬਾਈ ਵੈਸੇ ਤਾਂ ਫਿਕਸ ਟਾਈਮ ਹੈਗਾ ਏ ਸੱਤ ਵਜੇ ਦਾ, ਸਵੇਰੇ ਵੀ ਸੱਤ ਹੱਦ ਅੱਠ ਵਜੇ ਤੇ ਸ਼ਾਮ ਨੂੰ ਤਾਂ ਸੱਤ ਵਜੇ ਹੀ ਆ।
ਹਾਂ ਹਾਂ
ਬਾਕੀ ਪਰ ਕੰਮਾਂ ਕਾਰ ਵਾਲੇ ਬੰਦੇ ਆ, ਹੁਣ ਕਈ ਵਾਰ ਅੱਗੇ ਪਿੱਛੇ ਵੀ ਹੋ ਜਾਂਦਾ, ਕੋਈ ਬੜਾ ਉਹ ਵੀ ਨਹੀਂ ਹੈ।
ਹਾਂ, ਥੋੜਾ ਬਹੁਤਾ ਲੇਟ ਹੋ ਜਾਂਦਾ ਨਾ। ਉਹ ਤਾਂ ਸਮਾਂ ਮੈਨੂੰ ਜਦ ਹੀ ਗੁੱਸਾ ਹੋਇਆ ਉਹ।
ਦੇਖੀ ਉਹ ਨਾ ਚੜਾ ਲਈ।
ਉਹ ਨਹੀਂ, ਮੈਂ ਤਾਂ ਹੀ ਐ ਕਰਤਾ ਜਿੱਦਾਂ ਉਹ ਨਿਆਣਾ
ਬੜੀ ਆਂਟੀ ਵਗਾਦੀ ਆ, ਜੇ ਖੰਘ ਹੁੰਦੀ ਨਾ ਮੈਂ ਆ ਕਰ ਲੱਗ ਜਾਂਦੀ, ਫਿਰ ਵੀ ਦੂਏ ਨੂੰ ਖੰਘ।
ਜਿੱਦਾਂ ਜੇ ਨਿਆਣੇ ਨੂੰ ਖੰਘ ਛਿੜ ਜਵੇ ਨਾ, ਐ ਨਹੀਂ ਕਰ ਦਿੰਦੇ।
ਆ ਦੇਖੀ,
ਉਹ
ਤੂੰ ਵੀ ਕਰਦੇ ਪੁੱਤ, ਕਰਦੇ ਗੰਦੂਆ, ਉਹ ਗੰਦੂਆ।
ਗੰਦਾ ਬੱਚਾ ਹੈਂ, ਕਰਦੀ ਆ, ਇਹੋ ਜਿਹੀ ਗੱਲ ਨਹੀਂ।
ਹੂੰ
ਹਾਂ ਦੱਸ ਭਾਈ ਮੈਡਮ, ਕਿਆ ਦੱਸ, ਸਾਰਾ ਬ੍ਰੈਡਾਂ ਦਾ ਪੈਕਟ ਮੰਗਾਤਾ ਤਾਂ ਦੱਸਿਆ ਹੈ ਨਹੀਂ ਵੀ ਕਿਆ ਬਣਾਉਂਦੀ ਆ, ਕਿੱਕਣਾ ਬਣਾਉਂਦੀ ਆ।
ਯਾਰ ਦੱਸਿਆ ਤਾਂ ਹੈ ਤਾਂ ਤੁਹਾਨੂੰ ਹੁਣ ਤੁਸੀਂ।
ਹਾਂ ਮੈਨੂੰ ਨਾ ਨਾ ਦੱਸ, ਇੱਧਰ ਸਾਡੇ ਵਿਊਅਰਸ ਨੂੰ ਦੱਸ ਵੀ।
ਖਾਣੇ ਸਾਰੇ ਲਾਤੇ।
ਉਹਨਾਂ ਨੂੰ ਸਭ ਪਤਾ, ਮਿਊਨੀਸ ਲਾ ਰਹੀ ਹਾਂ ਜੀ ਮੈਂ।
ਅੱਛਾ, ਇਹ ਬਣਾਉਂਦੀ ਕਿਆ ਹੈ ਤਾਂ ਦੱਸ ਫੇਰ। ਸੈਂਡਵਿਚ,
ਇਹ ਬਸ ਕਰ ਘਰੇਲੂ ਸੈਂਡਵਿਚ ਜਿਹਨੂੰ ਕਹਿ ਦਿੰਦੇ ਆਪਾਂ।
ਮੈਨੂੰ ਜ਼ਿਆਦਾ ਲਾਈ।
ਘਰੇਲੂ ਸੈਂਡਵਿਚ।
ਉਹ ਦੂਆ।
ਮਿਊਨਿਸ।
ਆਹ ਵਾਲਾ?
ਹਾਂ,
ਅੱਛਾ, ਮੈਂ ਇਹ ਲਾ ਹੀ ਨਹੀਂ ਰਹੀ ਹਲੇ।
ਮੈਨੂੰ ਉਹ ਲੱਗਦਾ।
ਇੱਧਰ ਲਾ ਦਿੰਦੀ ਆ। ਚੱਲ
ਲਓ ਭਾਈ, ਸਾਨੂੰ ਤਾਂ ਘਰ ਦਾ ਕੁੱਕ ਮਿਲਿਆ ਭਾਈ।
ਜੋ ਮਰਜ਼ੀ ਖਾਓ, ਜੋ ਮਰਜ਼ੀ ਆ ਕੇ ਦੱਸੋ ਕਿਆ ਖਾਣਾ ਹੈ, ਕੁੱਕ ਨੇ ਸਭ ਕੁਝ ਤਿਆਰ ਕਰਨਾ।
ਬਣਾਓ ਖਾਓ, ਜੋ ਮਰਜ਼ੀ ਆਰਡਰ ਦਿਓ, ਖਾਓ।
ਸੌਸ ਵੀ ਲਾ।
ਜੋ ਕੁੱਕ ਸਾਡਾ
ਕੁੱਕ ਨੂੰ ਠੀਕ ਕਰੋ ਪਹਿਲਾਂ।
ਹਾਂ, ਸਾਡੇ ਕੁੱਕ ਨੂੰ ਭਾਈ ਠੀਕ ਕਰੋ, ਅਰਦਾਸਾਂ ਕਰੋ
ਹੈ ਪਰ ਵੈਸੇ ਢਿੱਲਾ ਥੋੜਾ ਜਿਹਾ।
ਹਾਂ,
ਸਾਡੇ ਕੁੱਕ ਵਾਸਤੇ, ਠੀਕ ਹੋ ਜਾਵੇ।
ਹਾਂ
ਸਭ ਕੁ ਬਣਾ ਦੇਣਾ ਮੈਂ, ਟੈਨਸ਼ਨ ਨਾ ਲਓ ਤੁਸੀਂ।
ਹਾਂ, ਸਹੀ ਗੱਲ ਆ।
ਜਿੱਦਣ ਦੀ ਬਿਮਾਰ ਹੈ ਉਦੋਂ ਦਾ ਇਹਨੇ ਕੁਝ ਖਿਲਾਇਆ ਵੀ ਨਹੀਂ ਸਾਨੂੰ ਚੱਲ।
ਨਹੀਂ ਕਹਿੰਦੇ ਕਹਿੰਦੇ ਅੱਜ ਪਏ ਇਹ ਵਾਹਿਗੁਰੂ ਠੀਕ ਕਰ ਦੇ, ਮੈਂ ਦੇਖਣੀ ਉਹ ਦਸ ਦਿਨ ਕਦ ਆਉਂਗੀ ਜਦ ਤੂੰ ਅਲੱਗ-ਅਲੱਗ ਚੀਜ਼ਾਂ ਬਣਾ ਕੇ ਖਿਲਾਉਂਗੀ।
ਹਾਂ, ਉਹੀ ਗੱਲ ਆ। ਮੈਂ ਕਿਹਾ ਬਾਈ, ਮੈਂ ਕਿਹਾ ਜਲਦੀ ਠੀਕ ਹੋ ਜਾ। ਮੈਂ ਕਿਹਾ ਵੀ ਉਹ ਉਹ ਪਹਿਲਾਂ ਵਾਲੇ ਦਿਨ ਪਤਾ ਨਹੀਂ ਕਾ ਦੇਣਾ ਜਿੱਦਣ ਕਹੀ ਕਰਦੀ ਤੀ ਵੀ ਤੈਨੂੰ ਮੈਂ ਦਸ ਦਿਨ ਅਲੱਗ ਅਲੱਗ ਡਿਸ਼ ਖਿਲਾਉਣੀ ਆ, ਸ਼ਰਤ ਲਾ ਲੈਂਦੀ ਤੀ ਮੇਰੇ ਘਰ।
ਹਾਂ, ਸਾਡੇ ਖਾਂਦੀ ਰਹੀ,
ਹਾਂ, ਖਿਲਾਉਂਦੀ ਵੀ ਰਹੀ ਆ।
ਉਹ ਵੀ ਆਇਆ ਤਾਂ ਉਹ ਵੀ ਫੜਾਏ ਤੇ ਨਾ ਪਕੌੜੇ ਵੀ ਖਿਲਾਏ ਤੇ ਨਾ ਉਹਦੇ ਚੁਕੰਦਰ ਦੇ।
ਦਸ ਦਿਨ ਵੀ ਖਾਈ ਆ।
ਹੂੰ
ਹੁਣ ਅਸੀਂ ਪਕੌੜੇ ਨੂੰ ਕਹਿੰਦੇ ਆ ਇਹ ਠੀਕ ਨਹੀਂ ਹੈਗੀ, ਅਸੀਂ ਪਕੌੜੇ ਨੇ ਕਿ ਰੋਜ਼ ਕਹਿੰਦੇ ਪਕੌੜੇ ਖਾਵਾਂਗੇ, ਪਕੌੜੇ ਬਣਾਉਂਗੇ, ਉਹਨੂੰ ਖਿਲਾਏ ਨਹੀਂ ਹੋਏ।
ਹਾਂ ਹਾਂ, ਉਹ ਬਰਿੰਦਰ ਨੂੰ ਵਿਚਾਰੇ ਨੂੰ ਪਕੌੜੇ ਖਿਲਾਉਣੇ ਆ।
ਹੁਣ ਸਾਨੂੰ ਇਹ ਨਿਆਣੇ ਨਹੀਂ ਕਰਨ ਦਿੰਦੇ ਕੁਛ,
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਰਹਿੰਦੇ ਪਕੌੜੇ।
ਅੱਜ ਸੱਚੋ ਮਾਤਾ ਦਾ ਮੱਥਾ ਵੀ ਟੇਕਣਾ ਨਾ, ਕਈਆਂ ਦੇ ਉਹ ਬਣਨੀਆਂ ਏ ਗੁਲਗੁਲੇ ਕਚੌਰੀਆਂ।
ਹੂੰ ਗੁਲਗੁਲੇ ਕਚੌਰੀਆਂ
ਹਾਂ, ਬਿਲਕੁਲ ਬਿਲਕੁਲ।
ਬਸ ਆ ਲਾਸਟ
ਓਏ
ਆਪਾਂ ਨੇ ਤਾਂ ਮੰਮੀ ਟੇਕ ਲਿਆ ਹਨਾ।
ਥੋੜਾ ਜਿਹਾ ਖੀਰਾ ਦੇ
ਮੈਂ ਨਹੀਂ ਖਾਣੇ।
ਹੂੰ।
ਸਰ, ਖੀਰਾ ਫੜਾਇਓ
ਲੋ,
ਆਪਣੇ ਉਰੇ ਗੁਲਗੁਲੇ ਕਚੌਰੀਆਂ ਨਹੀਂ ਨਾ ਬਣਦੀਆਂ।
ਲਓ ਜੀ ਖੀਰੇ।
ਇੱਕ ਚਮਚਾ।
ਜੋ ਮਰਜ਼ੀ ਬਣਾਣਾ ਐ ਥੋੜਾ।
ਹੂੰ।
ਦੱਸ ਤਾਂ ਸੀ।
ਅਸੀਂ ਅਸੀਂ ਤਾਂ ਉਈਓ ਬਣਾਈ ਜਾਂਦੇ ਆ ਕਚੌਰੀਆਂ, ਸਾਡੇ ਤਾਂ ਸਾਰਾ ਦਿਨ
ਹਾਂ,
ਉਹ ਨਹੀਂ,
ਤਿਉਹਾਰ ਆ।
ਨਹੀਂ, ਸਾਡੇ ਬਲੌਲਪੁਰ ਮੱਥਾ ਟੇਕਣ ਜਾਂਦੇ ਨਾ ਗੁਲਗੁਲੇ ਕਚੌਰੀਆਂ ਦਾ ਕਰਕੇ।
ਸਾਡੇ ਤਾਂ ਸਾਡੇ ਤਾਂ ਜਦ ਜਦੀ ਜੈਸਮੀਨ ਆਈ ਆ, ਕਚੌਰੀਆਂ, ਪਕ- ਪਰੌਂਠੇ, ਮੇਰੀ ਢਾਲੀ ਪਈ।
ਹਾਂ,
ਚਲੋ ਕੋਈ ਨਹੀਂ, ਬਾਬਾ ਜੀ ਠੀਕ
ਕੱਲ ਨੂੰ
ਸਵਾਦ ਆ।
ਕਰੂੰਗੇ।
ਐ ਸਵਾਦ ਬਣੇ ਵੇ।
ਵਧੀਆ ਬਣਨੇ
ਜੈਸਮੀਨ, ਐਂ ਕਾਤੇ ਕਰਦੇ ਹੁੰਦੇ ਆ?
ਖਤਮ ਹੋ ਗਈ, ਇੱਕ ਮੇਰਾ ਰਹਿ ਗਿਆ ਬਸ। ਚਲੋ ਜ਼ਹਿਰ
ਉਹ ਗੱਲ ਤਾਂ ਸੁਣ, ਐਂ ਕਾਤੇ ਜ਼ਹਿਰ ਲੈ
ਜਿਹੜੇ ਕੌੜੇ ਬੰਦੇ ਹੁੰਦੇ ਆ ਨਾ, ਵੈਸੇ ਤਾਂ ਉਹਨਾਂ ਨੂੰ ਖਿਲਾਉਣਾ ਚਾਹੀਦਾ, ਜ਼ਹਿਰ
ਹਾਂ,
ਉਹਨਾਂ ਵਾਸਤੇ।
ਜ਼ਹਿਰ ਨੂੰ ਕੱਟਦੀ ਆ।
ਨਹੀਂ, ਬੰਦੇ ਦਾ ਗਰਦਨ ਕੱਟ ਕੇ ਕਦੋਂ ਹੋਣੀ, ਗਰਦਨ ਕੱਟ ਕੇ ਕਦੋਂ ਹੋਣੀ ਚਾਹੀਦੀ।
ਕੁਝ ਨਹੀਂ ਬਣ ਸਕਦਾ ਪਰ
ਹਾਂ, ਲੈ ਦੱਸ ਤਾਂ ਸਹੀ।
ਵੈਸੇ ਤਾਂ ਕਹਿੰਦੇ ਨਹੀਂ ਹੁੰਦੇ ਜ਼ਹਿਰ ਜ਼ਹਿਰ ਨੂੰ ਕੱਟਦੀ ਆ।
ਲੈ ਦੱਸ ਹੁਣ ਕਿੰਨਾ ਬਣਨਾ ਹੈ, ਦੇਖ ਐਂ ਪਹਿਲਾਂ। ਅੱਛਾ, ਆਹ ਫੋਲਰ ਵੀ ਨਹੀਂ ਛਿੱਲਣਾ ਇਹਦਾ?
ਨਹੀਂ, ਇਹ ਤੁਹਾਨੂੰ ਇੱਕ
ਏਦਾਂ ਹੀ।
ਨਰਮ ਪਏ ਆ ਨਾ।
ਗੱਲ ਕਹਾਂ ਮੈਂ, ਜਿਹੜਾ ਇਹਦਾ ਫੋਲਕ ਆ ਇਹਦੇ ਵਿੱਚ ਪੌਸ਼ਟਿਕ ਤੱਤ ਹੁੰਦੇ, ਵਿੱਚ ਇਹਦੇ ਚ ਨਹੀਂ ਹੁੰਦੇ।
ਹਾਂ, ਅੱਛਾ ਅੱਛਾ ਜੀ।
ਜਿਵੇਂ ਹੁਣ ਕਰੇਲੇ ਖਾਂਦੇ ਆਪਾਂ, ਕਰੇਲੇ ਦਾ ਉੱਪਰ ਵਾਲਾ ਕੜੱਤਣ ਦੇ ਮਾਰੇ ਆਪਾਂ ਛਿੱਲ ਦਿੰਦੇ ਆ,
ਹਾਂ ਹੂੰ।
ਹੂੰ।
ਉਹ ਛਿੱਲਣੇ ਨਹੀਂ ਚਾਹੀਦੇ, ਉਹੀ ਫਾਇਦੇਮੰਦ ਆ ਸਿਹਤ ਲਈ।
ਅੱਛਾ ਜੀ ਡਾਕਟਰ ਸਾਹਿਬ।
ਵੈਸੇ ਮੈਂ ਦੱਸਾਂ ਇੱਕ ਗੱਲ, ਮੈਂ ਅੱਜ ਖਾ ਲਿਆ ਇੱਕ ਨਾ, ਨਹੀਂ ਮੈਂ ਜੇ ਤੇ ਵਿਆਹ 'ਚ ਵੀ ਖਾਂਦੀ ਨਾ ਖੀਰਾ, ਮੈਂ ਲਾਗਾਂ ਤੇ ਤਾਰ ਤਾਰ ਕੇ ਖਾਂਦੀ।
ਠੀਕ ਆ ਜੀ ਡਾਕਟਰ ਸਾਹਿਬ, ਠੀਕ ਆ ਜੀ। ਅੱਛਾ,
ਹੁਣ ਮੈਂ ਬਣਾ ਰਹੀ ਹਾਂ ਫੇਰ
ਨਹੀਂ, ਐ ਸੋਹਣਾ ਲੱਗਦੇ ਐ, ਕੱਚੇ ਐ ਨਾ ਇਹ, ਕੱਚੇ ਵੀ ਆ।
ਹੂੰ।
ਨਹੀਂ ਨਹੀਂ, ਇਹ ਫੇਰ ਇੱਧਰ ਵੈਦ ਜੀ ਬੈਠੇ ਨਾ,
ਨਹੀਂ, ਕੱਚਾ ਹੁੰਦਾ।
ਨਾ ਪੁੱਤ, ਮੈਂ ਪਜਾਮੀ ਲਿਆਵਾਂ ਤੇਰੀ।
ਹਰੇਕ ਬਿਮਾਰੀ ਦਾ ਹੱਲ।
ਹਾਂ।
ਪਰ ਸਾਡਾ ਵੈਦ ਆਪਣਾ ਆਪ ਢਿੱਲਾ ਵਿਚਾਰਾ ਥੋੜਾ ਜਿਹਾ ਹਜੇ।
ਬੈਦ ਤੇ ਆਪਣੀ ਬਿਮਾਰੀ ਦਾ ਹੱਲ ਨਹੀਂ ਹੋ ਰਿਹਾ।
ਲੈ ਕੇ ਢਿੱਲਾ ਭਾਈ।
ਉਹ ਹੋ ਜਾਣਾ।
ਨਹੀਂ, ਅੱਜ ਮਾੜਾ ਜਿਹਾ ਫਰਕ ਲੱਗਦਾ ਏ।
ਮੰਮੀ ਇੱਕ ਮਿੰਟ, ਉਹ ਬੱਲਬ ਬੁਝਾ ਕੇ ਬ- ਬੰਦ ਕਰਕੇ ਦੇਖਿਓ ਇੱਕ ਮਿੰਟ।
ਆਏ ਤਾਂ ਕੱਲ ਵੀ ਠੀਕ ਤੀ ਦੀਦੀ ਨਾਲ ਮੈਂ ਸੋਹਣਾ ਖੇਲੀ ਆ, ਖੇਲੀ ਉਹ ਦੱਸਦੀ ਆ।
ਇੱਕ ਮਿੰਟ। ਅ ਨਹੀਂ, ਬਾਲੇ ਦਊ ਮਾੜਾ ਜਿਹਾ, ਘੱਟ ਆ ਰੋਸ਼ਨੀ।
ਹਾਂ ਬਸ ਠੀਕ ਠੀਕ ਆ।
ਬਸ।
ਤੇ ਭਾਈ ਇੱਧਰ ਡਿਸ਼ ਹੋ ਰਹੀ ਹੈ ਜੀ ਤਿਆਰ ਸਾਡੀ।
ਦੀਦੀ ਨੇ ਤਾਂ ਦੀਦੀ ਨੂੰ ਦੇਤਾ ਇਹ ਨਾ ਕਿਉਂ ਭਾਈ ਲਵਪ੍ਰੀਤ ਕੌਰ ਨੂੰ ਦਿੱਤਾ ਨਹੀਂ।
ਲੱਤ ਵੀ ਖਾਣੀ ਆ।
ਹਾਂ, ਦੀਦੀ ਨੂੰ ਦੇਤਾ।
ਦੇਤਾ ਸੀ ਉਹਨਾਂ ਨੂੰ ਮੈਂ, ਉਹਨਾਂ ਨੇ ਉਹਨੂੰ ਦੇਤਾ।
ਮਿਊਨਸ ਕਿਹੜੀ ਕਿਹੜੀ ਵਰਤਦੀ ਮਿਊਨਸ ਐ ਵੀ ਦਿਖਾ ਦਈਏ।
ਹੂੰ ਆਈ ਨਹੀਂ ਦਿਖਾਈਦਾ ਹੁੰਦਾ ਹੈਗਾ।
ਅੱਛਾ, ਇਹ ਕਾ
ਹਾਂ, ਉਹਨਾਂ ਨੂੰ ਪਤਾ ਵੈਜ ਵਾਈਟ ਮਿਊਨਿਸ ਆ।
ਅੱਛਾ,
ਠੀਕ ਆ, ਆ ਫਨ ਫੂਡ ਵਾਲਿਆਂ ਦੀ ਸੈਂਡਵਿਚ ਸਪਰੈਡ ਆ।
ਓਕੇ, ਠੀਕ ਆ ਜੀ ਡਾਕਟਰ ਸਾਹਿਬ।
ਹੁੰਦੇ ਮੇਰਾ ਪੁੱਤ ਦੇਖੀ।
ਇਹ ਪੁੱਤ ਲੱਗਿਆ ਵਾ ਆਪਣਾ ਬ੍ਰੈਡ ਖਾਣ। ਉਹ ਲੱਡੂ ਪਾਪਾ ਕਾ ਦੇਖ ਆ ਤੇਰੇ।
ਉਹ ਤਾਂ ਸਾਸੀ ਗੱਲ ਤਾਂ ਬੁਲਾਈ ਨਹੀਂ ਤੈਂ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਪੁੱਤ ਨੱਚਦਾ ਕਿੱਕਣਾ ਦਾ।
ਨੱਚ ਕੇ ਦਿਖਾ ਮਾੜਾ ਜਿਹਾ, ਨੱਚ ਕੇ ਆ, ਬਾਹਾਂ ਉੱਪਰ ਚੱਕ ਕੇ, ਬਾਹਾਂ ਹੱਥ ਚੱਕ ਕੇ ਉੱਪਰ ਹੱਥ, ਬਸ
ਗਿੱਧਾ ਪਾਓ ਕੁੜੀਓ
ਨੱਚ ਖੜੀ ਹੋ ਕੇ ਨੱਚੂਗੀ।
ਖੜੀ ਹੋ ਕੇ ਨੱਚ, ਖੜੀ ਹੋ ਕੇ।
ਸਾਡੀ ਨੂਰ ਦਾ ਵਿਆਹ।
ਪੁੱਤ ਨੱਚੀ ਖੜਾ ਹੋ ਕੇ।
ਲੈ ਲੈ, ਸ਼ਰਮ ਗਈ। ਲਓ ਜੀ, ਇੱਧਰ ਹੁਣ ਡਿਸ਼ ਹੈ ਭਾਈ, ਮੇਰੇ ਜੋਗਾ ਵੀ ਬਣਾ ਦੇ ਇੱਕ ਅੱਧਾ।
ਖਤਮ ਬਸ, ਇਹ ਮੈਂ ਖਾ ਲੈਣਾ।
ਹਾਂ, ਇਹ ਕਿੱਥੇ ਦਾ ਇਨਸਾਫ ਹੋਇਆ?
ਬਸ ਹੁਣ ਮੈਂ ਕਿਆ ਕਰਾਂ, ਤੁਸੀਂ ਬ੍ਰੈਡ ਘੱਟ ਲੈ ਕੇ ਆਏ ਆ, ਗਲਤੀ ਕਿਹਦੀ ਹੈ?
ਹਾਂ, ਚਾਲੀ ਰੁਪਏ ਵਾਲਾ ਬ੍ਰੈਡਾਂ ਦਾ ਪੈਕਟ ਲਿਆਂਦਾ, ਮੈਨੂੰ ਮਿਲਿਆ ਇੱਕ।
ਤੁਹਾਡੀ।
ਉਹ ਨਾ ਪੁੱਤ, ਗਿਰ ਜੂਗਾ।
ਪਰ ਹੁਣ ਮੈਂ ਇਸ ਨਹੀਂ ਕਰ ਸਕਦੀ। ਬੱਚੇ ਤੁਸੀਂ ਰੱਜ ਗਏ ਨਾ, ਵੈਲਕਮ।
ਹਾਂ, ਬੱਚਿਆਂ ਨੂੰ ਰਜਾ ਦੇ, ਬੱਚਿਆਂ ਦਾ ਮਾਮਾ ਭੁੱਖਾ ਮਰ ਗਿਆ।
ਓਏ ਆ ਲੈ ਦੰਦੀ
ਕੋਈ ਗੱਲ ਨਹੀਂ।
ਹਾਂ
ਵੜਦੀ, ਦੇਖੀ ਦੰਦੀ ਵੜਦੀ ਲੈ।
ਨਾ ਪੁੱਤ।
ਹਾਂਜੀ ਹਾਂ, ਮਾਮਾ ਰੋਟੀ ਖਾ ਲਵੇ।
ਹਾਂ, ਰੋਟੀ ਤਾਂ ਮੈਂ ਖਾ ਲਈ, ਇੱਕ ਲੀਟਰ ਲੱਸੀ ਪੀ ਲਈ, ਹੁਣ ਹੋਰ
ਫੜੋ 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 ਫੜੋ।
ਹੈਂ
ਮੈਂ ਨਹੀਂ ਖਾਣਾ, ਮੇਰਾ
ਉਹ ਤਾਂ ਖੜਾ ਹੋ।
ਕੱਲ ਤੇ ਨਾ ਨਾ ਖਾ ਲਾ ਤੂੰ।
ਦਿਲ ਨਹੀਂ। ਸੱਚੀ
ਉਹ ਫਾੜੀ ਫਾੜੀ ਫਾੜੀ
ਉਹ ਨਹੀਂ, ਮੇਰਾ ਢਿੱਡ, ਉਹ ਮੈਂ ਤਾਂ ਆਪ ਸੱਚੀ ਰੋਟੀ ਰੱਜ ਕੇ ਖਾ ਲਈ।
ਕਹਿੰਦੀ ਆ। ਓ ਯਾਰ ਸੱਚੀ ਕਹਿੰਦੀ, ਮੇਰਾ ਦਿਲ ਨਹੀਂ ਕਰਦਾ, ਫੜੋ।
ਲੈ ਦੱਸ, ਖਾ ਲਾ।
ਖਾ ਲਾ ਖਾ ਲਾ, ਅੱਧਾ ਅੱਧਾ ਖਾ ਲਓ
ਮੈਂ ਖਾਣਾ ਨਹੀਂ ਮੈਂ, ਖਾਓ ਤੁਸੀਂ।
ਹਾਂ, ਉਹ ਖਾ ਲਾ,
ਇਹ ਚਾਚੂ ਮਾਰੂਗਾ ਦੇਖ ਲੈ।
ਸੁਣਦਾ ਨਹੀਂ ਹੈਗਾ ਨਾ, ਮੇਰਾ ਦਿਮਾਗ ਪਾ ਕੇ ਰਹੋ, ਖਾ ਲਓ।
ਉਹ ਅੱਧਾ ਖਾ ਲਾ। ਮੈਂ ਫੋਟੋ ਖਿੱਚ ਲਈ, ਆਹੀ ਫੋਟੋ ਮੋਹਰੇ ਲਾ ਲਈ ਐ ਕਰਕੇ ਖੜੀ ਜਿਹੜੀ।
ਕਰੀ ਕਰੀ ਦੁਬਾਰਾ ਕਰ,
ਕਰੀ ਇੱਕ ਵਾਰ ਦੁਬਾਰਾ ਕਰੀ,
ਦੁਬਾਰਾ ਕਰ।
ਆ ਦੇਖ ਪੁੱਤ, ਗੰਦੇ ਬੱਚੇ ਨਹੀਂ ਬਣੀਦਾ
ਕਰੀ ਦੁਬਾਰਾ। ਇਹੀ ਫੋਟੋ ਲੱਗਣੀ ਹੁਣ ਮੂਹਰੇ ਦੇਖੀ।
ਬੇ ਮੇਰੇ ਬਾਬਲਾ, ਪਾਪਾ ਜੀ ਹੈ ਨਹੀਂ ਨਾ ਉਰੇ, ਬੇ ਮੇਰੇ ਬਾਬਲਾ
ਨਾ ਪੁੱਤ।
ਫੜੋ
ਦੇਖੀ ਫਿਰ ਚਾਚੂ
ਲੈ ਦੱਸ, ਹਟਦੀ
ਖਾ ਲਓ। ਸੱਚੀ ਕਹਿੰਦੀ ਆ ਮੈਂ, ਸੱਚੀ ਨਹੀਂ ਖਾਣਾ।
ਚਾਚੂ ਦੀ ਪੜ੍ਹਾਈ ਕਰ।
ਉਹ ਮੈਂ ਵੈਸੇ ਸੱਚੀਓ ਢਿੱਡ ਭਰ ਗਿਆ ਦਾ ਮੇਰਾ। ਚੱਲ ਹੁਣ ਤੈਂ ਦਿੱਤਾ ਇੰਨੇ ਪਿਆਰ ਨਾਲ ਖਾ ਲੈਂਦੇ ਆ।
ਸਮਾਪਤੀ ਹੋ ਗਈ ਨਾਲੇ।
ਸਮਾਪਤੀ ਹੋ ਗਈ।
ਕਿਆ ਲੈਣਾ ਹੋਰ?
ਉਹ ਕਹਿੰਦੀ ਮੈਨੂੰ ਵੀ ਦਓ,
ਐ ਕਰ, ਇਹਨੂੰ ਮਾੜਾ ਜਿਹਾ ਆ ਲਾ ਕੇ ਦੇ ਦੇ।
ਊ ਊ
ਖਤਮ।
ਇਹਦੇ ਚੋਂ ਹੀ ਦੇ ਦਿੰਦਾ ਇਹਨੂੰ ਥੋੜਾ ਜਿਹਾ।
ਆ ਬ੍ਰੈਡ ਦੇ ਦੇ, ਬ੍ਰੈਡ ਲੈਣਾ।
ਆ ਪਿਆ ਇੱਕ ਪਿਆ ਆ ਪਿਆ।
ਇੱਕ ਹੈਗਾ
ਐ ਨਹੀਂ ਖਾਣਾ ਜੀ, ਸਿੱਟਤਾ ਇਹਨੇ
ਆ ਨਹੀਂ,
ਉਹ ਨਹੀਂ, ਉਹ ਕੱਲਾ ਉਹ ਲਾ ਦੇ।
ਮਾੜਾ ਜਿਹਾ।
ਪਹਿਲਾਂ ਤਾਂ ਮੰਮੀ ਕੱਲਾ ਹੀ ਫੋ- ਫੋਕਾ ਜਿਹਾ ਹੀ ਦੇਤਾ ਤਾ, ਤਾਂ ਛੱਡਤਾ।
ਆ ਦੇਖੋ, ਆਹੀ ਲੱਗਣਾ ਥਾ।
ਉਹ ਦੇ ਦੇ ਦੂਆ।
ਪੁੱਤ ਖੜਾ ਹੋ ਹੁਣ, ਹੁਣ ਫੜ।
ਥੋੜੀ ਜਿਹੀ ਸੌਸ ਲਾਉਣੀ ਹੈ ਨਾ ਮੈਂ।
ਹੂੰ,
ਉਸੇ ਕਹਿੰਦੀ ਹੈ
ਉਹ ਤੇ ਚੀਜੀ ਲੱਭਦੀ ਤੈਨੂੰ ਚੀਜੀ।
ਸੌਸ ਥੋੜੀ ਲਾਈ, ਜ਼ਿਆਦਾ ਵੀ ਨਹੀਂ।
ਉਹ ਚੀਜੀ ਲਾ ਚੀਜੀ ਲਾ ਕੇ
ਨਹੀਂ ਤਾਂ ਲਾ ਵੀ ਦੇ ਮੜੀ।
ਹਾਂ
ਜੀਜੀ ਕਿੱਥੇ ਜੀਜੀ? ਊ ਸਤਿ ਸ਼੍ਰੀ ਅਕਾਲ ਬੁਲਾ ਦੇ ਹੁਣ।
ਨਾ ਕਹਿੰਦਾ।
ਇੱਕ ਸਾਡਾ ਲੱਡੂ ਨਹੀਂ ਜੀ ਜਮਾ ਵੀ ਟਿਕਦਾ, ਇਹ ਵੀ ਢਿੱਲਾ ਹੋਇਆ ਵਾ।
ਸਤਿ ਸ਼੍ਰੀ ਅਕਾਲ। ਲੱਡੂ ਵੀ ਭਾਈ ਸਾਡਾ ਥੋੜਾ ਢਿੱਲਾ ਚੱਲਦਾ ਦੋ ਕੁ ਦਿਨਾਂ ਤੇ,
ਮਿੱਠਾ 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 ਖਾ ਕੇ ਦੇਖ।
ਬਾਕੀ ਚਲੋ
ਤੁਸੀਂ ਕਦ ਆਉਣਾ ਹੁਣ ਦੀਦੀ?
ਮੈਂ ਆਉਂਗੀ ਦੇਖਦੀ ਤੇ ਉਨੱਤੀ ਤਰੀਕ ਨੂੰ ਇਹਦਾ ਰਿਜ਼ਲਟ ਆ ਨਿਆਣੇ ਦਾ, ਫੇਰ ਆਉਂਗੀ ਉਨੱਤੀ ਤੀਹ ਨੂੰ ਆ ਜਾਊਂਗੀ, ਫਿਰ ਇੱਕ ਦੋ ਦਿਨ ਲਾ ਜਾਊਂਗੀ ਆ ਕੇ।
ਇੱਧਰ ਆ ਜਾ। ਅੱਛਾ, ਦੀਦੀ ਨੇ ਤਾਂ ਆਉਣਾ ਵੀ ਠੇਕੇ ਟੁੱਟਣੇ ਇਕੱਤੀ ਤਰੀਕ ਨੂੰ, ਪੀਊਂਗੀ ਆ ਬੈਠ ਕੇ ਟੌਰ ਨਾਲ।
ਆਹੋ। ਹਾਂ, ਤੈਨੂੰ ਵੀ ਪਤਾ ਵੀ ਇਕੱਤੀ ਤਰੀਕ ਨੂੰ ਠੇਕੇ ਟੁੱਟਣੇ ਆ।
ਤੈਨੂੰ ਵੀ ਪਤਾ ਵੀ ਠੇਕੇ ਟੁੱਟਦੇ ਹੁੰਦੇ ਆ।
ਸਭ ਨੂੰ ਇਹ ਪਤਾ ਹੁੰਦਾ, ਜਿਹਨੂੰ ਮਰਜ਼ੀ ਲਾ ਲਓ। ਮੈਨੂੰ ਤੁਸੀਂ ਦੱਸੋ ਕਿੰਨੇ ਦਿਨ?
ਹੂੰ।
ਨਹੀਂ, ਵੈਸੇ ਆਹ ਕੰਮ ਗਲਤ ਆ ਨਾ, ਇਕੱਤੀ ਤਰੀਕ ਨੂੰ ਠੇਕੇ ਟੁੱਟਦੇ ਆ, ਉਹ ਹੁੰਦੇ ਆ ਨਾ
ਬਸ
ਉਹ ਕਾਹਦੇ?
ਬੰਦ ਰਹਿਣੇ, ਫਿਰ ਗੁਰੂਆਂ ਦੇ ਦਿਨ ਚ ਬੰਦ ਨਹੀਂ ਕਰਦੇ ਦੇਖ ਲੈ ਨਾ।
ਆ ਦੇਖ ਲਓ, ਇੱਧਰ ਚੱਲ ਗਿਆ।
ਨਹੀਂ, ਉਹ ਤਾਂ ਚੱਲ ਹੈਗਾ, ਪਰ ਹੁਣ ਇਕੱਤੀ ਤਰੀਕ ਨੂੰ ਇਹ ਉਹ ਹੋ ਜਾਂਦਾ ਨਾ, ਹਰੇਕ ਚੀਜ਼ ਦਾ
ਹੂੰ
ਓਏ ਗੰਦਿਆ ਨਹੀਂ ਖਾਣੇ ਫੜਾ ਉਰੇ।
ਮਤਲਬ ਨਵਾਂ ਰਿਕਾਰਡ ਸ਼ੁਰੂ ਹੁੰਦਾ।
ਹੂੰ ਫਿਰ ਜਿਹੜੀ ਬਾਅਦ ਚ ਜਾਂਦੀ ਆ।
ਜਿੱਦਾਂ ਹੁਣ ਜਿਹੜੇ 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 ਚਲਾਨ ਹੁੰਦੇ ਹੁੰਦੇ ਆ,
ਰੋਂਦੀ ਨਹੀਂ ਪੀਂਦੀ ਚੱਕਰ ਆ ਜਾ।
ਹਾਂ, ਉਹ ਵੀ ਇਕੱਤੀ ਤਰੀਕ ਤੱਕ।
ਉਹ ਕ ਮਾਰਚ ਮਹੀਨੇ 'ਚ ਕਾਹਤੇ ਜ਼ਿਆਦਾ ਹੋਣ ਲੱਗ ਜਾਂਦੇ ਆ? ਉਹ ਮਾਰਚ ਮਹੀਨੇ 'ਚ ਤਾਂ ਜ਼ਿਆਦਾ ਹੋ ਇਹਨਾਂ ਫਿਰ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਉੱਪਰ ਰਿਕਾਰਡ ਦੇਣਾ ਪੈਂਦਾ ਹਨਾ।
ਹਾਂ ਹਾਂ।
ਇਹ ਤਾਂ ਕਰਕੇ ਇਹਨਾਂ ਨੇ ਵੀ ਫਿਰ ਆਪਣਾ ਪੂਰੀ ਫਾਰਮੈਲਿਟੀ ਕਰਨੀ ਹੁੰਦੀ ਪੂਰੀ, ਭਾਈ ਇੰਨੇ ਅਸੀਂ ਚਲਾਨ ਕਰੇ ਆ ਹਨਾ ਵੀ।
ਹੂੰ ਹੂੰ।
ਨਹੀਂ, ਮੇਨ ਮੁੱਦਾ, ਕਿੰਨੇ ਦਿਨ ਰਹਿਣਾ ਆਉਂਗੇ?
ਮੈਂ ਆਉਂਗੀ ਦੋ ਤਿੰਨ ਦਿਨ ਬਸ।
ਬਾਈ ਵੀ ਉਨੱਤੀ ਨੂੰ ਆਏ, ਤੀਹ ਦੀ ਰਹੀ, ਇਕੱਤੀ ਦੀ ਰਹੀ, ਇੱਕ ਨੂੰ ਚੱਲ ਜਾਣਾ ਹੈ।
ਹਾਂ।
ਅੰਨੇ ਦਿਨ ਕਾਤੇ ਰਹਿਣੇ ਆ?
ਅੱਛਾ।
ਇੰਨੇ ਦਿਨ ਫਿਰ ਮੈਂ ਇੱਕ ਦਿਨ ਆ ਕੇ ਉਸੇ ਦਿਨ ਮੁੜ ਜੂੰਗੀ।
ਅੰਨੇ ਦਿਨ ਵੀ ਨਾ ਰਹੀ, ਸਾਡਾ ਆਟਾ ਨਾ ਖਤਮ ਕਰ ਦੀ ਕਿਤੇ ਆ ਕੇ। ਮੰਮੀ ਦੇਖ
ਫੇਰ ਤਾਂ
ਨਾ ਨਾ,
ਲੈ,
ਐਂ ਕਰੀ,
ਮੈਂ ਰੋਟੀ ਖਾਣੀ ਹੋਣੀ ਹੈ ਤੁਹਾਡੀ।
ਆਟਾ ਖਤਮ ਹੀ ਨਾ ਹੋ ਜਾਵੇ ਕਿਤੇ।
ਫੇਰ ਤੂੰ ਐਂ ਕਰੀ, ਜੋਗੀ ਵਾਲਾ ਫੇਰਾ ਪਾਲੀ, ਰੋਟੀ ਪੱਲਾ ਪਾ ਕੇ ਆ ਜੀ, ਜਾ ਕੇ ਖਾ ਲਈ।
ਬਸ
ਹੋਰ ਕਿਆ।
ਉਹ ਜਾਨੂ ਤਾਂ ਪਾਪੜ ਬਣ ਜਾਣਾ।
ਨਹੀਂ, ਫਿਰ ਉਹੀ ਹੋਣਾ, ਕਹਿੰਦੇ ਨੇ ਰੋਟੀ ਪਾ ਕੇ ਆਈ ਸੀ, ਰੋਟੀ ਥੱਲੇ ਜਾ ਕੇ।
ਘੱਟੋ ਘੱਟ ਪੰਜ ਕੁ ਦਿਨ ਤਾਂ ਹੌਸਲਾ ਹੀ ਦੇ ਜਾ ਮਾੜਾ ਜਿਹਾ ਵੀ ਪੰਜ ਦਿਨ ਲਾਉਂਗੀ।
ਹਾਂ।
ਮੈਂ ਕੱਪੜੇ ਵੀ ਤਾਂ ਸੀਣੇ, ਸਿਲਾਈ ਬਣਾਏ ਨੇ ਉਰੇ ਮਸ਼ੀਨ ਨਹੀਂ ਆ।
ਪੂਰੀ ਨੂੰ ਹੀ ਚੱਕ ਲਿਆ। ਮੈਂ ਕਹਿੰਦੀ ਮਾਲਾ ਤੇ ਮੈਂ ਮਸ਼ੀਨ, ਮਾਲਾ ਤੇ ਮਸ਼ੀਨ ਮੰਗਾ ਲੂੰਗੀ ਪੈਰਾਂ ਵਾਲੀ।
ਅੱਛਾ, ਮੇਰੀ ਗੱਲ ਨਹੀਂ,
ਚੱਲ ਗੱਲੇ ਨੂੰ।
ਹੋਰ ਦੱਸ ਕਿਆ ਚਾਹੀਦਾ?
ਇੱਕ ਮਿੰਟ ਮੰਮੀ, ਇੱਕ ਮਿੰਟ। ਵੀਡੀਓ ਮੰਮੀ ਨਾ ਆਪਣੀ ਇਹ ਮਾਲਾ ਵਾਲੀ ਮੰਮੀ ਆ ਆਪਣੀ, ਹਰੇਕ ਵੀਡੀਓ ਮੰਮੀ ਕਹਿੰਦੀ ਮੈਂ ਤੁਹਾਡੀ ਹਰੇਕ ਵੀਡੀਓ ਵੀਡੀਓ ਗੌਰ ਨਾਲ ਸੁਣਦੀ ਆ। ਹੈ ਹੁਣ ਮੰਮੀ ਨੇ ਆ ਵੀ ਚੀਜ਼ ਸੁਣਨੀ ਆ ਵੀ ਕੌਣ ਬੰਦਾ ਕਹਿੰਦਾ ਇਹ ਰਹਿਣੇ ਨੂੰ।
ਪਤਾ ਹੀ ਹੈ, ਪਤਾ ਹੀ ਆ।
ਹੈਲੋ ਹੈਲੋ
ਪਤਾ ਹੀ ਆ।
ਹੈਲੋ।
ਉਹ ਤਾਂ ਹੁਣ ਆਏ ਮਗਰ ਪਈ ਵੀ ਆ ਵੀ ਇੱਕ ਦਿਨ ਰੱਜੀ ਨੂੰ ਬਿਨਾਂ ਦੱਸੇ ਰੱਜੀ ਕੋਲ ਜਾਣਾ, ਇੱਕ ਦਿਨ ਉਹਨੂੰ ਲੈ ਕੇ ਆਉਣਾ ਮਾਲਾ, ਵੀ ਫੂਲ ਨਹੀਂ ਜਾਣਾ ਅਸੀਂ, ਉਹ ਰੱਜੀ ਨੂੰ ਫੇਰ ਛੱਡ ਕੇ ਆਉਣਾ,
ਹੈਲੋ ਦੇਖ ਲਓ ਸਾਡਾ ਨੂਰੂ।
ਅੱਛਾ, ਮੰਮੀ ਕਹਿੰਦੀ ਹਾਂ।
ਫੇਰ ਆਇਓ ਮਾਲਾ ਵੀ ਫੇਰ ਆਵੇ ਫੂਲ।
ਅੱਛਾ।
ਅੱਛਾ।
ਮਾਸੀ ਵੀ ਮਗਰ ਪਈ ਵੀ ਆ ਚਾਚੇ ਦੇ ਵੀ ਰੱਜੀ ਕੋਲ ਜਾਣਾ, ਰੱਜੀ ਨੂੰ ਦੱਸਣਾ ਨਹੀਂ ਬਸ, ਵੀ ਤੂੰ ਕੱਪੜੇ ਪਾ ਚੱਲ, ਅਗਲੇ ਦਿਨ ਤੈਨੂੰ ਸਵੇਰੇ ਸਾਜਰੇ ਛੱਡ ਦੂੰਗੇ ਅਸੀਂ ਚਾਹੇ।
ਹਾਂ। ਅੱਛਾ।
ਅੱਛਾ,
ਹਾਂ।
ਠੀਕ ਹੈ।
ਇੱਕ ਰਾਤ ਰੱਖਣੀ।
ਇਹਨੇ ਰਹਿਣਾ ਇੱਕ ਰਾਤ, ਉਹਨਾਂ ਨੂੰ
ਹੂੰ।
ਹਾਂ
ਵੀ ਪਤਾ।
ਨਾ ਨਾ, ਠੀਕ ਆ।
ਉਹਨਾਂ ਨੂੰ ਆਏ ਇੱਕ ਰਾਤ ਰਹੇ ਖੁਸ਼ ਰਹਿ ਕੇ ਤਾਂ ਰਹਿ ਲੂਗੀ।
ਹਾਂ।
ਹਾਂ, ਕਿਆ
ਹਾਂ
ਹੈਲੋ
ਕਰੇ ਨਾ,
ਨਾ ਨਾ, ਅੱਛਾ, ਇੱਧਰ ਫੋਨ ਪਰ
ਕਰ,
ਉਹ ਮਾਸੀ
ਲੱਗਿਆ।
ਹੈਲੋ ਬੂਈ ਨੂੰ ਫੋਨ ਲਾ ਲਾ।
ਮੈਨੂੰ ਪਹਿਲਾਂ ਵੀ ਕਹਿ ਕੇ ਗਈ ਤੂੰ ਦੀ ਆ ਕੇ
ਹਾਂ।
ਚਲੋ ਹੈਲੋ।
ਵੀ ਚੱਲ ਮੇਰੇ ਕੋਲ ਨੂੰ ਰਹਿਣ।
ਪੁੱਤ, ਹੈਲੋ ਕਰ ਦੇ।
ਹੈਲੋ ਪੁੱਤ,
ਲੈ
ਸ਼ਰਮ ਆ ਗਈ।
ਗੱਲ ਕਰੀ ਗੱਲ ਨੂਰ, ਨਿੱਕੇ ਬੂਈ ਨੂੰ ਗੱਲ ਕਰਦੇ।
ਨਿੱਕੇ ਬੂਈ ਨੂੰ ਫੋਨ ਕਰ ਦੇ, ਨਿੱਕੇ ਬੂਈ ਨੂੰ
ਉਹ ਪੁੱਤ,
ਕਰ ਪੁੱਤ ਹੈਲੋ, ਉਹਨੂੰ ਹੈਲੋ ਕਰ।
ਕਰ, ਹੈਲੋ ਕਰ ਦੇ।
ਕਰੀ ਪੁੱਤ।
ਪੁੱਤ ਕਰਦੇ, ਫੋਨ ਪਰ ਗੱਲ ਕਰੀ।
ਬਸ ਹੁਣ ਹੈਲੋ।
ਹੈਲੋ।
ਹੈਲੋ ਬੋਸਣ ਕਹਿੰਦਾ ਮੇਰਾ ਪੁੱਤ।
ਹਾਂ,
ਹੈਲੋ। ਇਹ ਲੈ ਹੁਣ ਦੇਖੀ।
ਪੁੱਤ ਆ ਕਿਹਦੇ ਫੋਨ ਆ? ਆ ਫੋਨ ਕਿਹਦੇ?
ਆ ਕਿਹਦਾ ਫੋਨ ਆ? ਦੇਖੀ ਆ ਫੋਨ ਕਿਹਦਾ ਕਿਹਦਾ ਕਿਹਦਾ
ਬੂਈ ਕਹਿੰਦੇ ਪੁੱਤ, ਬੂਈ ਹੈ।
ਬੂਈ ਦਾ ਏ।
ਕਿ ਬੂਈ?
ਨੂਰ,
ਆ ਆ ਆ ਕਿਹਦੇ? ਆ ਫੋਨ ਕਿਹਦੇ ਇੱਧਰ?
ਆ ਫੋਨ ਕਿਹਦਾ? ਦੇਖੀ ਆ ਕਿਹਦਾ ਕਿਹਦਾ ਕਿਹਦਾ
ਮੰਮਾ।
ਨੂਰ, ਇਹ ਨੂਰ ਕਹੀਂ ਕਿ ਨੂਰ,
ਨੂਨ
ਨੂਰ, ਨੂਰ, ਇੱਕ ਗੱਲ ਹੋਰ ਦਿਖਾਇਓ
ਨੂਨ।
ਆ ਮੇਰਾ ਆ ਮੇਰਾ ਮੰਮਾ ਬੰਦੀ ਆ।
ਦੀਦੀ। ਨੂਰ, ਨੂਰ ਦੂਰ ਤੇ।
ਦੂਰ ਤੱਕ ਆ ਦੇ।
ਓਏ ਓਏ ਓਏ,
ਬਹੁਤ ਤੇਜ਼ ਆ ਇਹ ਮੱਟੂ।
ਹੱਥ ਕਰ ਹੱਥ ਮਾਰ ਕੇ
ਹੈਲੋ, ਹਾਂਜੀ,
ਹੈਲੋ।
ਬੂਈ।
ਨਾਨਕਿਆਂ ਨੂੰ ਠੀਕ ਹੈ, ਮਾਲਾ ਨੂੰ, ਮਾਲਾ ਨੂੰ,
ਜਾਣਾ ਮਾਲਾ ਨੂੰ ਜਾਣਾ।
ਮਾਲਾ ਨੂੰ ਜਾਣਾ ਤੇ
ਹਾਂ।
ਹਾਂ,
ਮਾਸੀ ਕੋਲ ਵੀ ਜਾਣਾ ਤਾਂ ਨਾਨੇ ਕੋਲ ਨੂੰ। ਮੈਂ ਕਹਿੰਦੀ ਬੜਾ ਨਾਨਾ ਆ ਗਿਆ, ਉਹ ਭੱਜੀ ਜਾਂਦੀ ਉੱਥੇ ਤੱਕ ਦੇਖਣ।
ਨਾਨੂ ਆ ਗਿਆ, ਨਾਨੂ ਆ ਗਿਆ।
ਅੱਛਾ ਪੁੱਤ ਨਾਨੂ।
ਬਹੁਤ ਤੇਜ਼ ਆ।
ਇੱਕ ਹੋਰ ਵਧਾਈਆਂ ਹੋਈਆਂ ਪਈਆਂ, ਦਿਨ ਚੜ ਗਿਆ ਇੱਕ, ਕੱਲੇ ਚੜਿਆ ਤਾਂ ਹੁਣ ਤਾਂ ਚੜੇ ਰਿਹਾ, ਚੜੇ ਰਿਹਾ,
ਅੱਛਾ ਜੀ, ਉਹ ਕਾਹਦੀ ਆ?
ਹਜੇ ਨਹੀਂ ਚੜਿਆ।
ਕੱਲ ਸਪੈਸ਼ਲ ਚੜਿਆ।
ਨਾ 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 ਨਾ।
ਮਿਸਤਰੀ ਆ ਕੇ ਮੜ ਜਾ ਫੇਰਾ ਪਾ ਗਿਆ, ਇੰਨੀ ਦਿਲ ਨੂੰ ਤਸੱਲੀ ਆ ਵੀ ਆ ਲਿਆ।
ਅੱਛਾ
ਹੁਣ ਉਹ ਪਤਾ ਨਹੀਂ ਕਦ ਪ੍ਰੋਸੈਸਿੰਗ ਚ ਕੰਮ ਆਉਣਾ।
ਭਾਈ, ਉਹ ਤਾਂ ਸੱਚੀ ਉਹ ਵਧਾਈਆਂ, ਫਿਰ ਤਾਂ ਤੁਸੀਂ ਮੂੰਹ ਮਿੱਠਾ ਕਰਾਉਣਾ ਤਾਂ।
ਮੈਂ ਕਹਿ ਰਹੀ ਆ, ਚਲ
ਹਾਂ, ਕੋਈ ਨਾ,
ਉਹ ਤਾਂ ਸੱਚੀ ਉਹ ਵਧਾਈਆਂ ਹੋ ਗਏ।
ਮਿਰਚਾਂ ਵਾਲਾ ਕਰਾਤਾ ਮਿੱਠਾ ਸੀ, ਸ਼ੂਗਰ ਨਹੀਂ ਕਰਾਉਣਾ, ਸ਼ੂਗਰ ਨਹੀਂ ਕਰਾਉਣਾ।
ਮੂੰਹ ਮਿੱਠਾ ਕਰਾਉਂਦੇ। ਹਾਂ, ਸ਼ੁਕਰ ਹੋ ਜੂਗਾ।
ਹਾਂ
ਸ਼ੂਗਰ ਹੋ ਜਾਊਗਾ।
ਹੋਰ ਕੀ। ਇੱਕ ਇੱਕ ਚਮਚ ਚੀਨੀ ਦਾ ਦੇ ਦੇ।
ਹਾਂ।
ਸ਼ੁਕਰ ਹੋ ਜਾਂਦਾ ਤੇ
ਫੇਰ ਵੀ ਮੈਨੂੰ ਇੰਨੀ ਖੁਸ਼ਾ ਦਾਉ ਵਾਲੇ ਬਾਬੇ ਦਾ ਧੰਨਵਾਦ ਬਾਈ, ਆ- ਆਇਆ ਤਾਂ ਸਹੀ।
ਹੂੰ
ਮਿਸਤਰੀ ਫੇਰਾ ਪਾ ਕੇ ਚਲ ਗਿਆ, ਆਊਗਾ ਕਿੱਦਣ ਹੁਣ ਦੁਬਾਰਾ?
ਮਿਸਤਰੀ ਆ ਗਿਆ।
ਉਹ ਗੰਦਿਆ
ਉਹ ਮਿਸਤਰੀ ਉਹ ਤਾਂ ਮੈਨੂੰ ਕਹਿ ਕੇ ਗਿਆ ਵੀ ਸੱਤ ਅੱਠ ਦਿਨਾਂ ਤੱਕ ਵੀ ਮੈਂ ਫ੍ਰੀ ਆ, ਵੀ ਮੈਨੂੰ ਲਾ ਲਓ ਫੇਰ ਜੇ ਤੁਸੀਂ ਲਾਉਣਾ, ਕਿਉਂਕਿ ਕਾਰਪੈਂਟਰਾਂ ਕੋਲ ਟਾਈਮ ਨਹੀਂ ਹੋਣਾ।
ਹੂੰ
ਹੁਣ ਦੇਖਦੇ ਆ, ਬੜੇ ਭਾਜੀ ਨਾਲ ਸਲਾਹ ਕਰਦੇ ਆ, ਇੱਧਰ ਇਹ ਕਹਿੰਦੇ ਵੀ ਦੋਹੇ ਬੈਠ ਕੇ ਸਲਾਹ ਕਰ ਲਾਂਗੇ ਕਿੱਦਾਂ ਕਿਆ ਕਰਨਾ।
ਓਏ
ਅੱਛਾ।
ਮੈਂ ਕਿਹਾ ਫਿਰ ਚਲ। ਭਾਈ ਦੀਦੀ ਕਹਿੰਦੀ ਸਾਡੀ ਨੇ ਕੱਪੜਿਆਂ ਦਾ ਕੰਮ ਸਟਾਰਟ ਕਰਨਾ।
ਦੇਖਦੇ ਆ।
ਅਸੀਂ ਕਿਹਾ ਕਰੋ ਜੀ, ਅਸੀਂ ਤੁਹਾਡੇ ਨਾਲ ਆ।
ਹੂੰ ਹਾਂ,
ਜਿੱਥੇ ਸਾਡੀ ਲੋੜ ਆ, ਅਸੀਂ ਪਹੁੰਚਾਂਗੇ।
ਅੱਜ ਮੇਰਾ ਨੂਰ
ਬਿਲਕੁਲ ਬਿਲਕੁਲ।
ਰਵਿੰਦਰ ਲਾਵੇ, ਮੈਂ ਆ ਜੂੰਗੀ ਜਿਹਨੂੰ ਬੱਸ
ਮੇਰਾ ਨੂਰ
ਨਾ ਦੀਦੀ, ਕੱਪੜੇ ਵੇਚਣੇ ਵਾਲਾ ਕਿ ਸਿਉਣੇ ਵਾਲਾ?
ਚੜ ਕੇ।
ਵੇਚਣਾ ਸਿਉਂਦੀ ਤਾਂ ਮੈਂ ਹੈ ਹੀ ਆ।
ਵੇਚਣੇ ਵਾਲਾ, ਠੀਕ ਆ
ਵਿੱਚੇ ਸਾਰਾ ਕੁਝ ਕਰ ਲੈਣਾ ਦੀਦੀ ਨੇ।
ਵਿੱਚੇ ਸਿਉਣ ਦਾ ਕਰੀ ਜਾਣਾ ਇਹਨੇ, ਵਿੱਚੇ ਕੱਪੜੇ ਵੇਚਣੇ ਵਾਲਾ ਕਰੀ ਜਾਣਾ, ਦੋਹੇ ਕਹਿੰਦੀ ਹੈ।
ਠੀਕ ਆ ਠੀਕ ਆ ਠੀਕ ਆ।
ਸਿਉਂਦੀ ਤਾਂ ਭਲਾ ਹੈ ਹੀ ਆ, ਆਪਣਾ ਕੰਮ ਚਲੀ ਜਾਊਗਾ।
ਨਾ ਨਾ, ਬਣਦੀ ਸਲਾਹ ਜੀ ਸਾਡੀ ਤਾਂ ਵਿੱਚੇ ਰਹਿ ਗਈ, ਤੂੰ ਤਾਂ ਸ਼ੁਰੂ ਕਰ।
ਮੈਂ ਅਸੀਂ ਉਹੀ ਕਹਿੰਦੇ ਹੁਣ ਸਿਹਤ ਜਦ ਤੱਕ ਸਿਹਤ ਨਹੀਂ ਠੀਕ, ਕੁਝ ਕਰਨ ਨੂੰ ਤਾਂ ਦਿਲ ਨਹੀਂ ਕਰਦਾ।
ਹਾਂ,
ਹੂੰ।
ਗੱਲ ਤਾਂ ਉਹੀ ਆ, ਨਹੀਂ ਤਾਂ
ਚੱਲ ਕੋਈ
ਜਦ ਤੱਕ ਹਾਂ ਬੰਦਾ ਠੀਕ ਨਹੀਂ ਨਾ ਹੁੰਦਾ।
ਗੱਲ ਕੁਛ ਵੀ ਨਹੀਂ ਹੈਗੀ।
ਹੋਰ ਉਹੀ ਤਾਂ ਹੈ,
ਹੂੰ।
ਉਹ ਹੋਇਆ।
ਤਾਂ ਹੀ ਤਾਂ ਕਹਿੰਦੇ ਆ ਵੀ ਸਾਨੂੰ,
ਚਲੋ ਤੁਸੀਂ ਕੰਮ ਸ਼ੁਰੂ ਕਰਵਾਓ, ਮੇਰੇ ਨਾਲ ਉਹ ਕਰੋ, ਮੈਂ ਤੁਹਾਨੂੰ ਕੱਪੜਿਆਂ ਦੀ ਫੋਟੋ ਭੇਜੂੰਗੀ, ਤੁਸੀਂ ਅੱਗੇ ਅੱਗੇ ਹੋ ਕਰਿਓ,
ਕੋਈ ਨੀ, ਕੋਈ ਨੀ, ਫੇਰ ਕਿਆ ਹੋ ਗਿਆ, ਕਰਾ ਦਾਂਗੇ।
ਹਨਾ।
ਕੋਈ ਨਾ।
ਤਾਂ ਹੀ ਤਾਂ ਹੁਣ ਸਾਨੂੰ ਉਹ ਨਹੀਂ ਖਾਂਦੀ ਹੈਗੀ। ਨਹੀਂ ਚੱਲ ਆਲੂ ਬਣਾ ਲੈ ਮੰਮੀ ਅੱਜ, ਚੱਲ ਮੂਲੀ ਦੇ ਪਕਾ ਲੈ ਅੱਜ, ਚਾਹੇ
ਹਾਂ,
ਹਾਂ,
ਘੀਆ ਦੇ ਪਕਾ ਲਈਏ, ਕਦੇ ਕਾਸੇ ਦੇ ਕਾਸੇ ਦੇ।
ਹੋਰ ਇਹਨੇ ਕਾਸੀ ਦੇ ਛੱਡੇ ਨਹੀਂ ਪਰੌਂਠੇ ਖਿਲਾਉਣ ਤੇ।
ਹੋਰ ਹੁਣ ਬਿਮਾਰ ਕਰਕੇ ਹੁਣ ਕੁਝ ਵੀ ਨਹੀਂ ਬਣਾ ਹੁੰਦਾ ਬਾਈ।
ਹੂੰ, ਚੱਲ ਕੋਈ ਨਹੀਂ।
ਹੁਣ ਮੇਰੇ ਵੀ ਨਹੀਂ ਅੰਦਰ ਜਾਂਦਾ, ਉਹੀ ਤਾਂ ਪੰਗਾ ਹੈ, ਹੁਣ ਦਿਲ ਹੀ ਨਹੀਂ ਕਰਦਾ ਦੀਦੀ।
ਉਹ ਤੇਰੀ ਗੰਦਿਆ ਗੰਦਿਆ ਗੰਦਿਆ।
ਹੂੰ।
ਮੈਂ ਤਾਂ ਆਪ ਹੈਰਾਨ ਇੱਧਰ ਹੈ ਬਾਬਾ ਜੀ, ਜੈਸਮੀਨ ਨੂੰ ਠੀਕ ਕਰ ਦੇ, ਦਸ ਦਿਨ ਪਤਾ ਨਹੀਂ ਕਦ ਆਉਂਗੇ ਜਿੱਦਣ ਅਲੱਗ-ਅਲੱਗ ਚੀਜ਼ਾਂ ਬਣਾਉਂਗੇ।
ਜਦ ਸਰੀਰ ਸੈੱਟ ਨਹੀਂ ਨਾ ਹੈਗਾ।
ਹੋਰ ਕਿਆ ਫਿਰ।
ਜਿਹੜੀ ਕਾਈ ਹੋ ਜਾਊਗੀ।
ਹੋਰ ਫਿਰ ਤੂੰ ਛੇਤੀ ਠੀਕ ਹੋ ਨਾ, ਅਲੱਗ ਅਲੱਗ ਆਈਟਮਾਂ ਬਣਾ ਕੇ ਖਿਲਾ।
ਮੈਂ ਤਾਂ ਆਪ ਬਾਬਾ ਜੀ ਨੂੰ ਅਰਦਾਸ ਕਰਦੀ ਹਾਂ ਛੇਤੀ ਠੀਕ ਹੋਵਾਂ।
ਨਾ ਪੁੱਤ,
ਹੂੰ।
ਅਲੱਗ ਅਲੱਗ ਆਈਟਮਾਂ ਬਣਾ ਕੇ ਖਿਲਾ।
ਨਾ ਨਾ ਹੋ ਜਾਣਾ।
ਆ ਮੈਨੂੰ ਫੂਲ ਵਾਲੀ ਮੰਮੀ ਪਿਆਰ ਨਹੀਂ ਨਾ ਕਰਦੀ, ਨਹੀਂ ਮੈਂ ਛੇਤੀ ਠੀਕ ਹੋ ਜਾਵਾਂ।
ਲੈ ਦੱਸ,
ਲੈ।
ਮੈਂ ਤਾਂ ਬਹੁਤ ਤੰਗ ਆ,
ਲੈ ਇੰਨਾ ਪਿਆਰ ਕਰਦੀ ਨੂੰ ਮੈਂ ਦੇਖ ਤਾਂ ਸਹੀ, ਕਹਿੰਦੇ ਕਹਿੰਦੇ ਮੈਨੂੰ ਪਿਆਰ ਨਹੀਂ
ਹਾਂ
ਬਹੁਤ ਤੰਗ ਆ।
ਕਰਦੀ।
ਮੈਨੂੰ ਬਾਥਰੂਮ ਵੀ ਨਹੀਂ ਜਾਣ ਦਿੰਦੀ, ਮੈਨੂੰ ਉਧਰ ਮੈਂ ਸਨ ਵੀ ਨਹੀਂ ਜਾਣ ਦਿੰਦੀ।
ਆਏ ਨਾ ਕਹਿ ਕਿਤੇ ਬਾਹਰ ਵਾਲੇ ਪੁਲਿਸ ਭੇਜ ਦੇ ਮੰਮੀ ਕੋਲ ਤੂੰ ਸੱਚੀ
ਹਾਂ
ਹਾਂ ਵੀ ਤੰਗ ਕਰਦੀ।
ਤੰਗ ਕਰਦੀ।
ਸਭ ਨੂੰ ਪਤਾ ਹੈ, ਮਾਮਾ ਦਾ ਪਤਾ ਹੁੰਦਾ ਸਭ ਨੂੰ।
ਹਾਂ
ਹਾਂ, ਮੈਂ ਤਾਂ ਇਹ ਤਾਂ ਹੈ।
ਹੋਰ ਭਾਈ
ਚਲੋ ਹਾਸੀ ਮਖੌਲ ਤਾਂ ਚੱਲੀ ਹੋ ਜਾਂਦੇ ਆ।
ਅੱਛਾ।
ਹੂੰ,
ਹੂੰ।
ਤਾਂ ਹੀ ਜ਼ਿੰਦਗੀ ਨਿਕਲਦੀ।
ਇਹੋ ਜਿਹਾ ਟਾਈਮ ਵੀ।
ਮੰਮੀ ਨੇ ਚਟਣੀ ਕੁੱਟ ਕੇ ਦੇਤੀ ਮਾਂ ਵਾਲੀ ਨੇ, ਕਹਿੰਦੀ ਚੱਲ ਤੂੰ ਖਾ ਲਈ ਹਨਾ।
ਹਾਂ
ਪੁਦੀਨੇ ਦੀ।
ਪੁਦੀਨੇ ਦੀ।
ਫਿਰ ਤੂੰ ਮੈਨੂੰ ਦੱਸ ਦਿੰਦੀ, ਮੈਂ ਕੁੱਟੀ ਕੋਈ ਲਿਆ ਦਿੰਦੀ।
ਉਹ ਓਹੋ
ਲੈ, ਤੂੰ ਪਹਿਲਾਂ ਦੱਸਦੀ ਦੱਸ।
ਉਹ ਭਾਈ ਸਾਨੂੰ ਕਿਹੜਾ ਪਤਾ ਤਾ।
ਓਹੋ ਦੀਦੀ, ਪਤਾ ਕਿਆ ਕੁੰਡੀ ਸੋਟੇ ਚ ਮੈਨੂੰ, ਮੇਰੀ ਗੱਲ ਸੁਣ, ਹੁਣ ਇੱਥੇ ਥੋੜੀ ਜਿਹੀ ਫਿੱਕੀ ਬਣਦੀ ਹੈ ਦੀਦੀ ਕਰਕੇ ਹਨਾ, ਨੂਰੇ ਕਰਕੇ।
ਹਾਂ,
ਮੈਨੂੰ ਹੁਣ ਸ਼ੁਰੂ ਤੋਂ ਮਾਲਾ ਚ ਮਿਰਚ ਪਾਉਣ ਦੀ ਆਦਤ ਆ।
ਫਿਰ ਤੂੰ ਐ ਕਰ, ਇਹਨਾਂ ਦੀ ਕੱਢ ਕੇ ਤੈਨੂੰ ਮਿਰਚਾਂ ਲੈ ਦੀ।
ਇਹਨੂੰ ਨਾ ਕਿਸੇ ਦਿਨ ਮੈਂ ਚਟਣੀ ਖਿਲਾਉਣੀ ਬਣਾ ਕੇ ਦੇਖੀ ਤੂੰ।
ਸੁਣੋ ਤਾਂ ਸਹੀ ਦੀਦੀ, ਮੰਗਵਾ ਲਈ ਮੈਂ ਮੈਂ
ਨਾ ਨਾ, ਗੱਲ ਤਾਂ ਸੁਣ।
ਹਾਂ
ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਦੇਖੋ ਵੀ ਤੁਸੀਂ ਥੋੜੀ ਜਿਹੀ ਖਾ ਲਿਓ ਹਨਾ।
ਹਾਂ
ਇੱਕ
ਮੈਂ ਕਿਹਾ ਵੀ ਤੁਸੀਂ ਥੋੜੀ ਜਿਹੀ ਖਾ ਲਿਓ।
ਪਸੀਨਾ ਲੈ ਕੇ ਆਉਂਦਾ।
ਮੇਰੇ ਵਿੰਦਰ ਨੂੰ ਕਿਹਾ, ਮੈਂ ਕਿਹਾ ਤੁਸੀਂ ਥੋੜੀ ਜਿਹੀ ਖਾ ਲਿਓ, ਬਾਕੀ ਸ਼ਾਮ ਨੂੰ ਖਾ ਲਿਓ। ਤੇਰੀ ਕੱਲੀ ਮਾਂ ਨੇ ਨਹੀਂ ਭੇਜੀ, ਮੇਰੀ ਵੀ ਭੇਜੀ। ਮੈਨੂੰ ਆਏ ਕਿ ਚੁੱਪ ਕਰਾ ਦਿੰਦਾ।
ਫਿਰ ਠੀਕ ਆ। ਨਹੀਂ, ਇੱਕ ਦਿਨ ਨਾ ਮੰਮੀ ਮਿਰਚਾਂ ਮਿਰਚਾਂ ਕਰੀ ਜਾਂਦੀ, ਕਿਸੇ ਦਿਨ ਇਹਨੂੰ ਚਟਣੀ ਮੈਂ ਖਿਲਾਉਣੀ, ਦੇਖੀ ਮਿਰਚਾਂ ਮੁੱਠੀਆਂ ਭਰਦਾ।
ਹਾਂ, ਮਿਰਚ ਆਈ ਹੈ।
ਜਿੰਨੀਆਂ ਮਰਜੀ ਜਿੰਨੀਆਂ ਮਰਜੀ ਖਿਲਾ ਦਿਓ, ਮੈਂ ਤਾਂ ਕਹਿੰਦੀ
ਭਾਈ ਨੇ ਖਾ ਲੈਣੀ ਆ, ਪਰ ਇਹ ਤਾਂ ਕੱਲੀ ਮਿਰਚ ਵੀ ਖਾਂਦੀ ਰੋਟੀ ਨਾਲ ਇੱਕ ਨਹੀਂ।
ਆਏ ਆਏ ਹੋਵੇ ਮੈਨੂੰ
ਹਾਂ
ਮਿਰਚਾਂ ਚੈੱਕ ਕਰਕੇ
ਆਏ ਖਾਣੇ।
ਹਾਂ, ਆਏ ਆਏ ਹੋ ਵੀ ਕਹਿੰਦਾ ਮੈਨੂੰ ਭਾਫਾਂ ਵੀ ਨਿਕਲਣੀਆਂ।
ਇੰਨੀਆਂ ਮਿਰਚਾਂ ਖਾਂਦੀ ਭਾਈ ਇਹ ਤਾਂ।
ਮੈਂ ਹੁਣ ਇੱਥੇ ਫਿੱਕੀ ਲੱਗਦੀ ਮੈਨੂੰ, ਉੱਥੇ ਮਿਰਚਾਂ ਸ਼ੁਰੂ ਤੋਂ ਜਿੰਨੀਆਂ ਖਾਂਦੇ ਤੇ।
ਮੈਂ ਬਹੁਤ ਤੰਗ ਕਰਦੀ।
ਚਲ ਕੋਈ ਨਾ, ਹੁਣ ਮੈਂ ਜਿੱਦਣ ਆਉਂਗੀ ਨਾ ਤੈਨੂੰ ਉਦਣ ਖਾਸ ਹੀ ਸਾਰੀ ਚਟਨੀ ਬਣਾ ਕੇ ਲਿਆਉਂਗੀ ਮੈਂ ਤਾਂ ਬੁੱਧੀ।
ਦੇਖੀ ਉਂਗਲੀ ਲੱਗਦੀ, ਦੇਖੀ ਵੀ ਇੱਥੇ ਲਾਈਟ ਵੱਜਦੀ, ਦੇਖੀ ਇੱਧਰ
ਉਹ ਨਹੀਂ ਕੁੱਟੂਗੇ, ਜਿਹੜੀ ਕੁੰਡੀ
ਹਾਂ
ਬਿੰਦਰ
ਸੂਟੇ ਦੇ ਵਿੱਚ ਕੁੱਟਣੀ ਆ ਨਾ, ਉਹਦੀ ਲੈਦੀ ਗੱਲ ਆ।
ਕੁੰਡੀ ਸੋਟੇ ਚ ਉਹ ਤਾਂ ਬਾਹਰ ਆਣੀ ਆ ਮੇਰੀ।
ਹਾਂ, ਇਹ ਤਾਂ
ਫਿਰ ਉਹੀ ਬ੍ਰੈਡ ਤਾਂ ਬਣਾ ਦਿੰਦੀ, ਮੰਮੀ ਵੀ ਬਣਾ ਦਿੰਦੀ ਬ੍ਰੈਡ,
ਕਿਆ ਕਰਦੀ ਇਹ?
ਬਾਲ ਫੇ ਬਾਲ ਬਾਲ ਪਰਲੇ ਪਾਸੇ ਬਾਲ ਫੇ ਬਾਲ ਆ ਦੇਖ
ਉਹ ਨਹੀਂ ਸਵਾਦ ਲੱਗਦੀ।
ਦੇਖ ਦੇਖ ਦੇਖ, ਇਹ ਔਰ ਇਹਨੂੰ ਪਤਾ ਲੱਗ ਗਿਆ ਵੀ ਉਰੇ ਤੇ ਲਾਈਟ ਬਲਦੀ ਆ।
ਵੀ ਇੱਥੇ ਲਾਈਟ ਵੱਜਦੀ ਦੇਖੀ, ਬੜੀ ਨਹੀਂ ਇੱਥੇ ਤੇ ਵੱਜਦੀ ਆਏ।
ਚਲੋ ਚਲੋ ਮਾਲੋ ਚਲੀਏ। ਚਲੋ ਚਲੋ, ਨਾਨਾ ਆ ਗਿਆ, ਨਾਨਾ ਆ ਗਿਆ, ਨਾਨਾ ਆ ਗਿਆ, ਦੇਖੀਏ ਨਾਨਾ ਆ
ਮਾਲਾ ਮੈਂ ਪਿਆਰ ਆ ਬਹੁਤ ਆ।
ਜਾਣਾ ਏ ਨਰੂ, ਜਾਣਾ?
ਗਿਆ।
ਇਹ ਸਾਡਾ ਲੱਡੂ ਆ, ਲੱਡੂ।
ਮਾਲਾ ਜਾਣਾ ਮਾਲਾ ਨੂੰ ਆ ਦੇਖੀ ਦੇਖ।
ਉਹਦਾ ਲਾਈਟ ਬਾਲਣੇ 'ਚ ਬਿਜੀ ਹੋਈ ਵੀ ਆ। ਉਹਦਾ ਕਹਿੰਦੀ ਲਾਈਟ ਬਾਲੋ ਫੋਨ ਦੀ।
ਚਲੋ ਜੀ ਠੀਕ ਆ, ਸਰਦਾਰ ਜੀ ਦਾ ਵਿਹਲੇ ਅਸੀਂ ਕੰਮ ਕਰ ਲਈਏ ਕੋਈ।
ਬਾਹਰ ਕੌਣ ਆ ਗਿਆ ਪੁੱਤ?
ਠੀਕ ਆ ਜੀ, ਓਕੇ ਫਿਰ ਬਾਏ ਬਾਏ, ਅਗਲੇ ਵਲੌਗ 'ਚ ਮਿਲਦੇ।
ਅੱਛਾ ਠੀਕ ਆ।
ਮੇਰਾ ਬੜਾ ਵੀਰ ਆ ਗਿਆ, ਦੱਸ ਉਹਨੇ ਹੁਣ ਸੈਂਡਵਿਚ ਦੇਖਣੇ, ਉਹਨੂੰ ਕਿੱਥੇ ਦਿੰਨੇ ਆਵਾਂ।
ਉਹਨੂੰ ਮੇਰੇ ਵਾਲਾ ਖਿਲਾ ਦੋ।
ਗਲਤੀ ਸਾਰੀ ਤੁਹਾਡੀ ਆ, ਉਹ ਮੈਂ ਹੁਣ ਉਹਨੂੰ ਮੈਂ ਦਿੰਦੀ ਵੱਢਤੀ
ਉਹਨੂੰ ਮੇਰੇ ਵਾਲਾ ਖਿਲਾ ਉਹਨੇ।
ਕਿਹਨੂੰ? ਮੈਂ ਖਾਦਾ ਇੱਕ ਦੰਦੀ ਉਹ।
ਸੈਂਡਵਿਚ। ਮੈਂ ਇੱਕ ਇੱਕ ਪੀਸ ਲੈ ਲਿਆ ਤਾਂ ਉਹਦੇ ਚੋਂ। ਹੁਣ ਗਲਤੀ ਤੁਹਾਡੀ ਆ ਸਾਰੀ, ਤੁਸੀਂ ਇੰਨੇ ਘੱਟ ਕਾਤੇ ਬ੍ਰੈਡ ਲੈ ਕੇ ਆਏ ਆ।
ਮੈਂ ਖਾ। ਅੱਛਾ ਹਾਂ,
ਹੂੰ
ਬ੍ਰੈਡ ਹੋਰ ਲਿਆਉਣੇ ਪੈਣੇ ਭਾਈ।
ਗਲਤੀ ਕਿਆ ਉਹਦੇ ਵਿੱਚ? ਇੱਥੇ ਦੁਕਾਨ ਆ ਨੇੜੇ, ਇੱਥੇ ਤਾਂ ਮੰਗਾ ਲਓ।
ਬ੍ਰੈਡ ਹੋਰ ਲਿਆਉਂਦੇ ਆ।
ਹੋਰ
ਲਿਆਓ
ਉਹ ਬਣਾਉਣੇ ਵਾਲੀ ਬਣ ਬਸ।
ਹਾਂ
ਬਣਾ ਦੇਣੇ ਮੈਂ।
ਹਾਂ
ਜੇ ਮੇਰਾ ਵੀਰ ਕਹੂਗਾ ਨਾ ਮੈਨੂੰ ਭੁੱਖ ਲੱਗੀ ਜੈਸਮੀਨ ਸੈਂਡਵਿਚ ਬਣਾਓ, ਮੈਂ ਤਾਂ ਸਾਰੇ ਬਣਾ ਦੂੰ।
ਹਾਂ ਹਾਂ ਹਾਂ, ਫੇਰ ਠੀਕ ਆ।
ਹਾਂ, ਫੇਰ ਸਾਰੇ ਠੀਕ ਹੋ ਜਾਣਾ ਇਹਨੇ, ਦੇਖੀ ਨਾ।
ਠੀਕ ਆ ਜੀ, ਫੇਰ ਬਾਏ ਬਾਏ।
ਚੱਲ ਫਿਰ ਵੀ ਮੈਂ ਮੈਂ ਬਾਹਰ ਜਾ ਕੇ ਕਹਿ ਕੇ ਆਂਦਾ ਵੀ ਐਂ ਵੀ
ਬੰਟੀ ਨੂੰ ਕਹਿੰਦੀ ਮੈਂ ਜਾ ਕੇ ਕਹਿ ਕੇ ਆਂਦੀ। ਨਹੀਂ, ਮੈਂ ਬੰਟੀ ਨੂੰ ਕਹਿੰਦੀ ਵੀ ਤੂੰ ਰੋਜ਼ ਹੀ ਤਾਂ ਸੈਂਡਵਿਚ ਬਣਾ ਕੇ ਖਾਇਆ ਕਹਿੰਦੀ ਨਾ, ਛੇਤੀ ਠੀਕ ਹੋ ਜਾਣਾ।
ਨਾ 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 ਨਾ, ਸੈਂਡਵਿਚ ਸੈਂਡਵਿਚ ਤਾਂ ਜਲਦੀ ਬਣ ਜਣੇ। ਮੈਂ ਉਹਨੂੰ ਜਾ ਕੇ ਕਹਿੰਦਾ, ਮੈਂ ਕਹਿਣਾ ਐਂ ਕਹਿਣਾ, ਐਂ ਕਹਿ ਵੀ ਜਾ ਕੇ ਅੰਦਰ ਵੀ ਦੋ ਤਿੰਨ ਤਰ੍ਹਾਂ ਦੇ ਪਰੌਂਠੇ ਖਾਣੇ ਨੂੰ ਦਿਲ ਕਰਦਾ ਮੇਰਾ।
ਮੈਨੂੰ ਥੋੜਾ ਖਰਾਬ ਹੋ ਗਿਆ। ਹਾਂ ਬਈ, ਪਰੌਂਠੇ ਖਿਲਾ ਮੈਨੂੰ ਤਾਂ ਜੈਸਮੀਨ ਦੇ ਹੱਥ ਦੇ ਖਾਣੇ ਹੈ।
ਹਾਂ,
ਨਹੀਂ, ਭਾਜੀ ਵੀ ਮਿਰਚਾਂ ਸੋਹਣੀਆਂ ਖਾ ਲੈਂਦੇ ਆ, ਰਵਿੰਦਰ ਵੀ ਖਾ ਲੈਂਦਾ, ਮੈਂ ਵੀ ਖਾ ਲੈਂਦੀ ਆ, ਬਾਕੀ ਆ ਮੰਮੀ ਵੀ ਖਾ ਲੈਂਦੀ ਆ।
ਹਾਂ, ਉਹ ਤਾਂ ਖਾਂਦਾ ਹੀ। ਮੈਂ ਵੀ ਖਾ ਲੈਂਦੀ ਆ। ਮੈਂ ਉਹ ਵੀ ਖਾ ਲੈਂਦੀ ਆ, ਨਿਆਣੇ ਕਰਕੇ ਨਹੀਂ ਖਾਂਦੀ।
ਉਹ ਥੋੜਾ ਜਿਹਾ
ਹਾਂ, ਉਹ ਨਾ ਡਾਈਜੈਸਟ ਨਹੀਂ ਹੁੰਦੇ ਇੱਧਰ ਨੂਰ ਕਰਕੇ।
ਹੈਲੋ,
ਛੋਟੇ ਬੱਚੇ ਕਰਕੇ, ਛੋਟੇ ਬੱਚੇ ਕਰਕੇ ਤਾਂ ਘੱਟ
ਹੂੰ।
ਮੇਰਾ ਫੋਨ ਦੇ ਦੇ, ਮੇਰਾ ਫੋਨ ਕਿੱਥੇ ਆ?
ਪਾਉਂਦੇ ਆ ਜੀ ਥੋੜੀਆਂ।
ਨਹੀਂ, ਪਰ ਖਾਂਦੀ ਨਿਊਡਲ ਚ ਹਾਂ ਨੂਰ ਵੀ ਮਿਰਚਾਂ,
ਕਿੱਥੇ ਮੇਰਾ ਫੋਨ? ਆਹ ਹੈ।
ਹਾਂ,
ਨਿਊਡਲ ਚ ਬਹੁਤ ਮਿਰਚਾਂ ਹੁੰਦੀਆਂ, ਉਹ ਖਾ ਲੈਂਦੀ ਤੇ
ਹਾਂ,
ਦੇਖੀ ਦੇਖੀ ਇੱਧਰ ਇੱਧਰ ਦੇਖੀ, ਮੇਰਾ ਫੋਨ ਕਿੱਥੇ ਆ?
ਲੈਣ।
ਆਏ।
ਆਏ।
ਮਾਲਾ ਨੂੰ ਚਲੀ, ਨਾਨਾ ਆ ਗਿਆ ਬਾਹਰ, ਨਾਨਾ ਆ ਗਿਆ। ਚਲੋ ਜੀ, ਠੀਕ ਆ, ਓਕੇ ਫਿਰ, ਬਾਏ ਬਾਏ, thank you.